ਸਤਿ ਸ੍ਰੀ ਅਕਾਲ ਜੀ।
ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਮਿਲੋ ਚੀਨੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ ਮੇਰੇ ਵੱਲੋਂ ਜੀ।
ਹਾਂ, ਮੇਰੇ ਵੱਲੋਂ।
ਹੂੰ।
ਬਾਕੀ ਬਾਈ ਚੀਨੇ ਦੀ ਵੀ ਜ਼ਮੀਨ ਆ ਉੱਥੇ, ਉਹ ਪਰਲੀ ਸਾਈਡ।
ਚੀਨੇ ਦੀ ਜ਼ਮੀਨ ਆ ਭਾਈ ਉਰੇ ਥੋੜੀ ਜੀ। ਇਹ ਆਇਆ ਪਾਣੀ ਲਾਉਣ ਮੁੰਡਾ,
ਹਾਂਜੀ, ਪਾਣੀ ਲਾਉਣ ਆਇਆ ਜੀ।
ਇਹ ਕਹਿੰਦਾ ਮੇਰੇ ਬੂਟੇ ਐ- ਇੱਥੋਂ ਵਾਲੇ ਹੀ ਆ,
ਐਸ ਵਾਲੇ ਐਸ ਟੀ ਲਾਏ ਤੇ।
ਕਣਕ ਆ ਜਮਾਂ ਹੀ ਹਰੀ, ਇੱਕ ਪਾਣੀ ਲਾ ਦੇ ਉਹਨੂੰ,
ਕਣਕ ਹਰੀ ਹੈ ਜੀ। ਉਹੀ ਲਾਉਣ ਆਇਆ ਜੀ, ਮੈਂ ਕਿਹਾ ਚੱਲ ਲਾ ਦਿੰਦਾ ਪਾਣੀ।
ਆਏ ਤੇਰਾ ਬੂਟਾ ਬਾਜੂਗਾ।
ਹਾਂ, ਬੂਟੇ ਵਿੱਚ ਤਾਂ ਹਰੇ ਹੋਏ ਪਏ, ਪ- ਸੁੱਕਾ ਲੱਗ ਗਏ ਪੱਤੇ ਜੀ, ਮੈਂ ਕਿਹਾ ਲਾ ਦੇਵਾਂ ਜੀ ਪਾਣੀ।
ਠੀਕ ਨੀ ਗੱਲ? ਲਾ ਦੇ ਇੱਕ ਪਾਣੀ ਭਰ ਕੇ ਲਾ ਦੇ ਥਲੀ ਨੂੰ, ਉਹਦੇ ਬਾਅਦ ਨਹੀਂ ਲੱਗਣਾ, ਉਹਦੇ ਬਾਅਦ ਪੱਕੇ ਪਿਆ ਫਿਰ ਵੱਢ ਕੇ ਲਾਈ।
ਹਾਂ ਹਾਂ, ਫਿਰ ਤਾਂ ਹਾਂ, ਫਿਰ ਤਾਂ ਬਾਕੀ ਮਸ਼ੀਨ ਪਰ ਟਾਈਮ ਹੋ ਕੇ ਜਾਣਾ, ਫਿਰ ਤਾਂ ਹੀ ਟਾਈਮ ਲੱਗਣਾ ਜੀ।
ਹਾਂ, ਸਾਡਾ ਗੰਨਾ ਠੀਕ ਹੈ ਦੇਖ, ਹੈ ਠੀਕ ਹੈ।
ਐ ਬਹੁਤ ਵਧੀਆ ਜੀ। ਹਾਂਜੀ, ਐਨ ਬਹੁਤ ਵਧੀਆ ਜੀ।
ਬਾਕੀ ਬਾਈ ਗੰਨੇ ਦੀ ਗਡਾਈ ਚੱਲਦੀ ਆ,
ਬਾਕੀ ਫਾਲੀ ਫੇਰਨ ਲੱਗੇ ਵੇ ਆ ਹੁਣ ਅੱਜ ਲੱਗੇ ਗੰਨਾ ਟੌਪ ਦਾ ਕਹਿੰਦਾ ਨਿਕਲਦਾ ਬਹੁਤ ਹੈ, ਜੰਮਦਾ ਬਹੁਤ ਹੈ।
ਤਰਫਾਲੀ ਲੱਗ ਗਈ ਬਾਈ। ਹਲੇ ਜੰਮਦਾ ਇੱਧਰ ਕਹੀ ਨਾਲ, ਨਾਲ ਦੀ ਨਾਲ ਗਡਾਈ ਵੀ ਚੱਲਦੀ ਕੋਹਲੀ ਨਾਲ, ਕਹੇ ਨਾਲ ਦੀ ਨਾਲ।
ਦਾਲ ਦੀ ਨਾਲ ਕੋਹਲੀ ਨਾਲ ਕਢਾਈ, ਠੀਕ ਨੀ?
ਜਿਹੜੀ ਜਿਹੜੀ ਫਾਂਟ ਰਹਿੰਦੀ ਹੈ ਜਿਹਨੇ,
ਹਾਂਜੀ।
ਜਿਹੜੀ ਮਾੜੇ ਰੱਖੇ ਰਹਿੰਦੇ ਆ ਉਹਦੇ ਪਰ ਕੋਹਲੀ ਘੁਮਾਈ ਜਾਣੀ, ਠੀਕ ਨੀ ਗੱਲ?
ਉਹ ਜਿਹੜੇ ਘੁਮਾਈ ਜਾਓ ਕੌਲੀ ਆਏ ਬਾਅਦ ਵਾਲਾ ਤਾਂ ਕੰਮ ਐ ਰੱਖੇ ਨਾਲ ਦੀ ਨਾਲ ਹੀ।
ਆ ਸਾਨੂੰ ਜਾਂ ਘੰਟਾ ਹੋਇਆ ਤੈਨੂੰ ਆਏ ਨੂੰ, ਤੇਰੇ ਨਾਲੇ ਆਏ ਅਸੀਂ ਦੇਖ ਲਾ।
ਹਾਂ ਜੀ। ਅੱਛਾ।
ਦੋ ਵੀਘੇ ਜਗ੍ਹਾ ਗੁੱਟਤੀ, ਫੇਰਤੀਆਂ ਫਾਲੀਆਂ ਦੋ, ਜਾਨੀ ਕਿ ਕਿੱਲਾ ਰੱਖ ਕੇ ਚੱਲ ਵੀ ਅਸੀਂ ਰੋਜ਼ ਕੱਢੀ ਜਾਣਾ।
ਹੂੰ। ਕੱਢੀ ਜਾਣਾ, ਹਾਂ ਜੀ।
ਚਾਰ ਦਿਨ ਦਾ ਕੰਮ ਹੈ ਇਹ, ਪੌਣੇ ਕੁ ਚਾਰ ਕਿੱਲੇ ਆ।
ਹਾਂਜੀ ਹਾਂਜੀ।
ਚਾਰ ਦਿਨ ਮੈਂ ਗੁੱਡ ਕੇ ਐਨ ਬਣਾ ਦੇਣਾ ਅਸੀਂ। ਔਰ ਲਿਆਂਦਾ ਫਾਲੀ, ਉਹ ਖੜੀ ਉੱਧਰ, ਇਹ ਹੁਣ ਘੁਮਾਤੀ ਅਸੀਂ।
ਹਾਂ ਜੀ।
ਇਹੀ ਬਾਈ ਕੰਮ ਦਿੰਦੀ ਆ ਹਲੇ।
ਇਹ ਕੰਮ ਵਧੀਆ ਦੰਦੀ ਆ ਇਹ। ਲਿਆਂਦਾ ਤਾਂ ਅਸੀਂ ਦੂਆ ਵੀ ਤਾਂ ਰੂਟਾਵੀਟਰ, ਠੀਕ ਹੈ, ਟਰੈਕਟਰ ਮਗਰ ਪੈਂਦਾ
ਬਹੁਤ ਵਧੀਆ ਹੈ। ਹਾਂਜੀ। ਆ ਮੈਂ ਦੇਖਿਆ ਵੀਡੀਓ 'ਚ ਚੱਲਦਾ ਦੇਖਿਆ ਮੈਂ ਕਿਤੇ।
ਆ, ਪਿੜਾਈ ਬਹੁਤ ਕੰਮ ਦੀ ਉਹਦੀ।
ਹਾਂ ਜੀ।
ਉਹ ਨਾ ਥੋੜਾ ਜਿਹਾ ਸਿਆੜ ਸਾਡੇ ਨੇੜੇ ਆ ਹੁਣ ਆਹ। ਜੇ ਕਿਤੇ ਪਹਿਲਾਂ ਸਾਨੂੰ ਪਤਾ ਹੁੰਦਾ ਚਾਰ ਕਿੱਲੇ ਜਿਹੜੇ ਬੀਜੇ ਅਸੀਂ, ਇਹ ਸਾਲੇ ਫਿਰ ਦੂਰ ਬੀਜਣ ਦੇ ਸੀ।
ਹਾਂਜੀ। ਦੂਰ ਹੋ ਜਾਂਦੇ ਹਾਂ ਜੀ।
ਹੁਣ ਜੇ ਮਾੜਾ ਜਿਹਾ ਵੀ ਟਰੈਕਟਰ ਦਾ ਮੂਹਰਲਾ ਟਾਇਰ ਹਿੱਲਦਾ ਥੋੜਾ, ਫਿਰ ਪੋਗਾ ਚੱਕਦਾ, ਆਹ ਵੜ ਦੇਣਾ ਗੰਨਾ।
ਓਕੇ, ਹਾਂਜੀ। ਹਾਂਜੀ ਹਾਂਜੀ।
ਹੁਣ ਗਾਂ ਨੂੰ ਆਪਣਾ ਦੋ ਦੋ ਇੰਚ ਵਧਾ ਦੇਣਾ ਬਾਹਰ ਨੂੰ ਹੋਰ ਗੰਨਾ, ਟਰੈਕਟਰ ਨਾਲੇ ਕਰੀ
ਫਿਰ ਟਰੈਕਟਰ ਨਾਲੇ ਫਿਰ ਕਰੀ ਜਾਣੇ ਰੂਟਾ ਬੀਟ
ਫਿਰ ਉਹ ਲਿਆਉਣਾ ਪ੍ਰੋਜੈਕਟ ਫਿਰ ਟਰੈਕਟਰ ਵਾਲੇ ਨਾਲੇ।
ਜਾਣਾ, ਛੋਟਾ ਜਿਹਾ ਦੇਖ ਲੈਣਾ ਟਰੈਕਟਰ ਕੋਈ, ਠੀਕ ਨੀ?
ਹਾਂ।
ਨਜ਼ਾਰਾ ਬਹੁਤ ਹੈ। ਆਹ ਤਾਂ ਕੁਝ ਵੀ ਨਹੀਂ ਤਾਂ ਦੇਖਣਾ ਉਹਦੇ ਨਾਲ। ਅਸੀਂ ਮੁੰਡੇ ਵਾ ਫੇਰਿਆ ਉੱਥੇ, ਹੁਣ ਚੱਲਿਆ ਤਾਂ ਖਹਿ ਕੇ ਵਾਪਸ ਜਾ ਕੇ ਚਲਾਇਆ, ਚਲਾਇਆ ਵੀ ਦੋ ਵਿੱਘੇ ਚ ਅਸੀਂ, ਉਹਦੇ ਵਿੱਚ ਸਾਲੀਆਂ ਮਸਕੇਰਾਂ ਵੀ ਥੀਆਂ।
ਯਾਰ ਕਰ ਦੇਣਾ ਤੇ। ਅੱਛਾ ਜੀ। ਹਾਂ ਜੀ। ਤਾਂ ਆ ਮੈਂ ਦੇਖਿਆ, ਮੈਂ ਕਹਿੰਦਾ ਵੀਡੀਓ 'ਚ ਦੇਖਿਆ ਮੈਂ ਤਾਂ ਚਲਾਇਆ ਵਾ।
ਪਰ ਆਹ ਚੀਜ਼ ਬਹੁਤ ਵਧੀਆ, ਬਹੁਤ ਵਧੀਆ ਚੀਜ਼ ਹੈ, ਚੀਜ਼ ਬਹੁਤ ਵਧੀਆ
ਹਾਂ।
ਜਿਹਨੇ ਰੇ ਸ਼ਾਂਤੀ ਜੀ ਬਹੁਤ ਹੈ ਨਾ।
ਹੈ। ਇੱਥੇ ਇੱਥੇ ਸ਼ਾਂਤੀ ਹੋਣੀ ਹੈ, ਦੇਖਤਾ ਹਰਿਆਈ ਹਰਿਆਈ ਚਮਕਦੀ ਹੈ, ਹੈ ਕਿ ਨਹੀਂ?
ਉਰੇ ਹਾਂ ਜੀ। ਓਏ ਹਾਂ।
ਹੂੰ
ਕੱਖਾਂ ਵਾਲੇ ਵੀ ਬਹੁਤੇ ਇੱਧਰ ਨੂੰ ਆਉਂਦੇ ਘੱਟ ਆ ਬਾਈ ਇੱਧਰ ਨੂੰ।
ਹੂੰ
ਕੱਖਾਂ ਵਾਲੇ ਵੀ ਨੀ
ਆਵਾਜਾਈ ਘੱਟ ਆ ਇੱਧਰ ਨੂੰ, ਨਹੀਂ ਤਾਂ ਬਹੁਤ ਤੁਰੇ ਰਹਿੰਦੇ ਪਹਿਲਾਂ। ਬਾਈ ਇੱਕ ਜੈਲੇ ਨੇ ਲੜਕਣਾ ਆ ਗਿਆ, ਉਹ ਵੀ ਬੱਕਰੀਆਂ ਚਾਰਨੇ ਉਹਨੇ, ਜੈਲਾ ਹੀ
ਇੱਥੇ ਸ਼ਾਂ
ਹਾਂ, ਉਹੀ ਆਉਂਦਾ ਬਸ ਇੱਧਰ ਨੂੰ ਬੱਕਰੀਆਂ ਲੈ ਕੇ।
ਹੁੰਦਾ ਗਿਆ। ਹਾਂ।
ਬਾਕੀ ਦਾ ਦਿਲ ਆ ਸਾਰੀ ਸ਼ਾਂਤੀ ਜੀ ਪਈ ਆ, ਇੱਧਰ ਨੂੰ ਕੁਛ ਨਹੀਂ ਹੈਗਾ।
ਆਹ ਰਾਤਾਂ ਦਾ ਅਸੀਂ ਚਾਲੂ ਕਰਿਆ ਇੱਥੇ, ਉੱਥੇ ਤੋਰੇ ਸੀ ਅਸੀਂ ਕਰਿਆ, ਨਹੀਂ ਤਾਂ ਕੁਝ ਆਉਂਦੇ ਨਹੀਂ
ਉਹਦੇ ਤੱਕ ਹਾਂ ਜੀ।
ਆ ਖਜੂਰਾਂ ਦੇ ਲੈ ਕਿਆ ਸੋਹਣੀਆਂ ਖੜੀਆਂ ਏ,
ਤੇ ਇੱਧਰ ਨੂੰ ਹਨਾ।
ਹਾਂ।
ਆਹ ਹੁਣ ਥੋੜਾ ਕਰਤਾ ਹੈ ਗਾਂ ਨੂੰ ਰੂਟਾ ਬਣ ਗਿਆ ਬਣਾ ਦੇਣਾ।
ਹੈਂ ਮਾਂ ਖਜੂਰਾਂ ਜੀਆਂ ਦੇ ਲੈ ਕਿਆ ਸੋਹਣੀਆਂ ਖੜੀਆਂ ਆ।
ਹਾਂ।
ਆਹ ਹੁਣ ਜਿੱਕਣਾ ਆਹ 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 ਦੇਖ ਕੰਮ ਦੀ ਆ ਖੜੀ ਹੈ ਜਾਮਣ, ਉਹ ਪਰਾਂ ਜਮੂਆ ਖੜਾ, ਸ਼ਾਮਾ ਬਹੁਤ ਟੌਪ ਦੀ ਹੈ ਹਨਾ, ਜੇ ਥੱਲੇ ਸਾਫ਼ ਹੋਵੇ।
ਹਾਂ। ਹਾਂ।
ਪਰ ਨਰੇਗਾ ਵਾਲੇ ਦਾ ਆ ਜਾਣਾ ਉਰੇ ਹੁਣ।
ਤੇ ਪਹਿਲਾਂ ਤਾਂ ਕਰੀ ਜਾਂਦੇ ਸਾਫ਼ ਹੀ ਇਹ, ਫੇਰ ਹੋ ਜਾਂਦੇ ਕਣੇ, ਫੇਰ ਕਰ ਦਿੰਦੇ ਸਾਫ਼ ਉਹ।
ਨਰੇਗਾ ਵਾਲੇ ਕਰ ਦਿੰਦੇ ਆ।
ਹਾਂ,
ਪਹਿਲਾਂ ਤਾਂ ਬਹੁਤ ਸਫਾਈ ਹੈ।
ਸਫਾਈ ਦਾ ਫਾਇਦਾ ਹੀ ਆ ਬਾਈ ਕੋਲ।
ਹਾਂ।
ਹੁਣ ਇੱਥੇ ਆਉਣੇ ਦਾ ਸਾਡਾ ਬਹੁਤ ਫਰਕ ਆ, ਬੈਣਾ ਬਹੁਤ ਘਟ ਗਈਆਂ।
ਹਾਂ, ਉਰੇ ਖੜਦੀ ਬਹੁਤ, ਉਰੇ ਗਰਾ ਲੱਗਿਆ ਹੁੰਦਾ
ਨਹੀਂ ਉਰੇ ਬੈਣਾ ਬਹੁਤ ਇੱਧਰੋਂ ਆਉਂਦਾ ਹੀ ਤਾਂ ਬਾਈ, ਉਰੇ ਖੜਦੇ ਤੇ
ਬਾਕੀ ਉਹ ਮੋਟਰ
ਨਾ।
ਗਰਾ ਲੱਗਿਆ ਹੁੰਦਾ ਬੂਟੇ ਦੇ ਅੰਦਰ, ਜਾਂ ਬੰਦੇ ਦਾ ਫੇਰਾ ਤੁਰ ਰਹਿੰਦਾ ਨਾ ਘਟ ਜਾਂਦਾ ਕੰਮ।
ਆ ਬਾਈ ਪਰਾਂ ਬਣੀ, ਉਹ ਦੇਖੋ ਉਹ ਸਾਰੇ ਤਰਫਾਲੀ ਘਮਾਉਂਦੇ ਨੇ ਜਾਣਾ ਉੱਧਰ ਨੂੰ।
ਤੇ ਘੱਟਿਆ ਹੁੰਦਾ।
ਗੰਨਾ ਦਾ ਪੂਰਾ ਹੋ ਗਿਆ ਯਾਰ, ਲੱਗ ਗਿਆ ਹੁਣ ਐਨ ਦਿਖਣਾ।
ਇਹਨੂੰ ਹਲੇ ਗੰਨਾ ਨਿਕਲਦਾ ਹੈ, ਮੈਂ ਕਿਹਾ ਹਲੇ ਫਾਲੀ ਘੁਮਾ ਦੇ, ਉਹਦੇ ਬਾਅਦ ਸੁੱਕੇ ਬਾਅਦ ਫੇਰ ਘੁਮਾ ਦੇਣੀ ਇੱਕ ਵਾਰੀ, ਠੀਕ ਹੈ
ਹਾਂਜੀ।
ਫਿਰ ਪਾਣੀ ਲਾ ਦੂੰਗੇ,
ਨਾ? ਫਿਰ ਉਹਦੇ ਬਾਅਦ ਪਾਣੀ ਲਾ ਕੇ ਫੇਰ ਇੱਕ ਸਪਰੇਅ ਕਰ ਦੇਣੀ, ਫਿਰ ਛੇੜਨੀ ਲੋੜ ਨਹੀਂ ਗੰਨਾ, ਜਿੰਨਾ ਛੇੜਨਾ ਹੀ ਨਹੀਂ ਫਿਰ ਇੱਕ ਵਾਰੀ ਸਪਰੇਅ ਮਾਰਨੀ ਆ ਬਸ ਉਹਦੇ ਬਾਅਦ,
ਤੇ ਛੇੜਨੇ। ਹਾਂਜੀ
ਇੱਕ ਗੜਾਈ ਕਰ ਦੇਣੀ ਬਸ ਇਹਦੀ।
ਬਸ ਉਹਦੇ ਬਾਅਦ ਪੱਕੇ, ਠੀਕ ਨਹੀਂ?
ਹਾਂਜੀ।
ਹੋਰ ਪਾਣੀ ਤੇ
ਚੇਨ ਚਲਾਈ ਹੋਈ ਆ ਮੋਟਰ ਕਿ ਚਲਾਉਣੀ ਹਲੇ?
ਚਲਾਉਣੀ ਹੈ।
ਚਲਾਉਣੀ ਆ, ਲਾਈਟ ਤਾਂ ਆਈ ਵੀ ਅੱਜ ਸੱਜ ਆਈ, ਕੱਲ ਲੇਟ ਆਈ ਹੈ।
ਪੈਪ ਪੂਪ ਮੈਂ ਬੰਨਤਾ ਤਾ ਕੱਲ ਵੀ।
ਅੱਛਾ, ਤੇਰਾ ਵੀ ਹੁਣ ਉੱਧਰ,
ਮੈਂ ਕਹਿੰਦਾ ਕਾਫੀ ਟਾਈਮ ਰਹੇ, ਮੈਂ ਸੱਚ ਦੇਖਿਆ ਪਾਣੀ
ਨਹੀਂ ਤਿੰਨ ਵਜੇ ਨੱਠੀ ਪੂਰੀ ਆਈ ਲੇਟ ਹੈ।
ਇਹਨੇ ਵੀ ਹੁਣ ਉੱਧਰ ਬਿਜੀ ਹੋ ਜਾਣਾ
ਨਾ, ਫਿਰ ਉਹੀ ਹੈ, ਫਿਰ ਪਾਣੀ ਵੀ ਨਹੀਂ ਲੱਗਣਾ ਹੈਗਾ, ਛੇਟੀਆਂ ਸੁੱਕੇ ਜਾਣੀਆਂ।
ਫੇਰ ਕਾਲੇ ਚਾਚਲੀ।
ਉਹ ਲਾ ਦੇ ਦੋ ਚਾਰ ਦਿਨ ਆ ਤੇਰੇ ਕੋਲ,
ਹਾਂ,
ਹਾਂ,
ਫਿਰ ਚੱਲਿਆ ਕਾਲੇ ਦੀ ਮਸ਼ੀਨ ਪਰ।
ਦੋ ਚਾਰ ਦਿਨ ਕਹਿੰਦੇ, ਉਹ ਤਾਂ ਅੱਜੇ ਬੁਲਾਉਂਦਾ, ਕਹਿੰਦਾ ਮਾੜੀ ਮੋਟੀ ਉਹ ਰਹਿੰਦੀ ਹੈ।
ਉਹ ਡਰਾਈਵਰ ਉਹੀ ਆ ਮੁੰਡਾ ਉਹੀ ਵਧੀਆ, ਠੀਕ ਹੈ।
ਉਹੀ ਹੈ ਜੀ। ਥੋੜੀ ਰਿਪੇਅਰ ਜੀ ਰਹਿੰਦੀ, ਉਹ ਕਹਿੰਦਾ ਕਰਨੀ ਆ ਜਾ। ਮੈਂ ਕਿਹਾ ਚੱਲ ਮੈਂ ਪਾਣੀ ਲਾ ਕੇ ਆਇਆ।
ਐਮਪੀ ਤੇ ਆ ਗਿਆ ਉਹ, ਉਧਰ ਨਹੀਂ ਜਾਂਦਾ।
ਆਇਆ ਨਹੀਂ ਜੀ, ਅਜੇ ਆਇਆ ਨਹੀਂ।
ਅੱਛਾ ਕਾਲਾ ਹੀ ਹੈ ਨਾ ਹੁਣ ਤੈਨੂੰ।
ਹਾਂ
ਆਪੇ ਚਲਾਉਂਗਾ ਇਹ ਪਹਿਲਾਂ ਪਹਿਲਾਂ ਦੋ ਚਾਰ ਦਿਨ।
ਹਾਂ, ਉਹਨੇ ਉਹੀ
ਆਹੋ ਇੰਨੇ ਨੂੰ ਨੇ ਆ ਜਾਣਾ, ਠੀਕ ਨਹੀਂ?
ਹੂੰ,
ਕਹਿਣਾ ਤਾਂ ਮੈਂ ਸੱਤ ਅੱਠ ਤਰੀਕ ਤੱਕ ਆ ਜਾਣਾ।
ਵਧੀਆ ਨਾ, ਠੀਕ ਹੈ।
ਦੇਖਦੇ ਆ ਅੱਜ ਵੀ ਅੱਜ ਕੱਲ੍ਹ ਚ। ਅੱਜ ਅੱਠ ਤਰੀਕ ਆ ਨਾ ਜੀ?
ਹਾਂ ਹੋਰ ਵਧੀਆ, ਦੋ ਘੰਟੇ ਮੈਂ ਦੋ ਦੋ ਵਿੱਘੇ ਕੱਢਤੀ, ਨਾਲੇ ਆਰਾਮ ਨਾਲ ਕੱਢੀ ਹੈ।
ਅੱਜ ਸ਼ਾਇਦ ਚੜਿਆ ਵੇ। ਠੀਕ ਹੈ। ਹੂੰ।
ਕੱਢਣੇ ਤਾਂ ਅਸੀਂ ਹੋਰ ਵੀ ਕੱਢਦੇ, ਕੱਢਣਾ ਆ ਜਾ ਦੇਖਦੇ ਉੱਧਰ ਹੋਰ ਕੱਢੂਗੇ।
ਹਾਂਜੀ।
ਆਹ ਮੰਨ ਕੇ ਚੱਲ ਵੀ ਕਿੱਲਾ ਸਾਫ਼ ਕਰਨਾ ਅਸੀਂ ਅੱਜ, ਇੱਕ ਇੱਕ ਕਿੱਲਾ ਪਰਸੋਂ ਨੂੰ ਕਿੱਲਾ ਉੱਥੇ ਪੰਜ ਵਜੇ ਨੂੰ ਅਸੀਂ ਕਟਾਈ ਕਰ ਦੇਣੀ ਇਹਦੀ।
ਹੋ ਜਾਣਾ ਹਾਂ,
ਕਿੱਲੇ ਦੇ ਉੱਪਰ ਜਾਊਂਗੇ, ਥੱਲੇ ਨਹੀਂ ਆਉਂਦੇ, ਹੈ ਕਿ ਨਹੀਂ?
ਉੱਪਰ ਹੀ ਜਾਉਂਗੇ। ਹਾਂਜੀ। ਹਾਂ,
ਹਾਂ ਆਦਾ ਸਾਨੂੰ ਦਿਨ ਚੜ ਗਿਆ ਥੋੜਾ ਜਿਹਾ, ਬਿਜਲੀ ਵਾਲਾ ਫੀਡਿੰਗ ਕਰਨ ਵਾਲਾ ਆ ਗਿਆ, ਨਹੀਂ ਤਾਂ ਅਸੀਂ ਹੁਣ ਤਾਂ ਘਰ ਵੜ ਜਾਣਾ ਤਾਂ ਜਾ ਕੇ।
ਠੰਡੇ ਠੰਡੇ ਨਾਲ ਕੱਦੇ ਝੱਟ ਮਾਰ ਦੇਣੀ ਤੇ ਹੁਣ ਤੇ।
ਆ ਸਾਜਰੇ ਯਾਰ ਸੂਰਜ ਦੇ ਪਹਿਲਾਂ ਹੀ ਕੱਢਦੇ ਦੋ ਵਿੱਘੇ
ਹਾਂ
ਹੁਣ ਤਾਂ ਅਸੀਂ ਕੱਦੇ ਲੰਘ
ਦਾ ਜਗ੍ਹਾ, ਬੰਦਾ ਦੋ ਵਿੱਘੇ ਪਹਿਲਾਂ ਹੀ ਕੱਢ ਦੂਗਾ।
ਹਾਂ, ਹੈ ਤਾਂ ਹੁਣ ਬਾਈ ਠੰਡੇ ਠੰਡੇ ਝੱਟ ਲਾਉਣੇ ਦਾ ਟਾਈਮ ਆ ਨਾ ਜੀ।
ਕੱਦੇ ਲੰਘ। ਹਾਂ ਬਾਈ, ਧੁੱਪ ਬਹੁਤ ਲੱਗੀ ਜੁੜਨ।
ਜੇ ਛੇ ਵਜੇ ਯਾਰ ਆ ਗਿਆ, ਸੱਤ ਵਜੇ ਨੂੰ ਦੋ ਵਿੱਘੇ ਜਗ੍ਹਾ ਨਿਕਲ ਗਈ ਸੀ।
ਹਾਂ
ਅੱਠ, ਹੁਣ ਕਿੰਨਾ ਟਾਈਮ ਹੋ ਗਿਆ?
ਹੂੰ,
ਨੌ ਵੱਜ ਗਏ ਕਿ ਅੱਠ, ਸਾਢੇ ਅੱਠ ਹੋ ਗਏ। ਦੋ ਵਿੱਘੇ ਹੋਰ ਕੱਢ ਦੇਣੀ ਸੀ, ਚਾਰ ਵਿੱਘੇ ਨਿਕਲ
ਹੂੰ,
ਕੱਢ ਦੇਣੇ।
ਗਈ ਠੰਡੇ ਠੰਡੇ ਹੀ।
ਹਾਂ, ਠੰਡੇ ਆਰਾਮ ਕਰੋ।
ਉਹਦੇ ਬਾਅਦ ਘਰ ਆ ਜਾ ਕੇ ਆਪਣਾ ਕਰ ਆਰਾਮ, ਠੀਕ ਨਹੀਂ?
ਹਾਂ ਹਾਂਜੀ ਹਾਂਜੀ।
ਧੁੱਪ ਮਾ ਜ਼ਰੂਰ ਮਰਨਾ, ਆਪਣਾ ਸਾਜਰੇ ਉੱਠ ਕੇ ਆਵੇ ਬਸ।
ਸਾਜਰੇ ਸਾਜਰੇ ਝੱਟ ਆ ਜਾਣਾ।
ਆਹੋ ਬਿਜਲੀ ਵਾਲਾ ਆ ਗਿਆ, ਉਹਦੇ ਕਰਕੇ ਲੇਟ ਹੋ ਗਿਆ ਅੱਜ ਅਸੀਂ, ਕੱਲ ਨੂੰ ਸਾਜਰੇ ਆਉਂਗੇ।
ਚੱਲ ਫਿਰ ਦੇਖਿਆ ਕਰੀਏ।
ਚੱਲ ਲਾ ਲਾ ਪਾਣੀ, ਦੇਖ ਲੈ, ਦੇਖਦੇ ਤੇਰੇ ਕੋਲ ਵੀ ਪ੍ਰੋਜੈਕਟ ਆਉਂਦੇ ਅਸੀਂ ਇੱਧਰ ਨੂੰ ਵੀ ਕਣਕ ਤੇਰੀ ਪਾਣੀ ਮੰਗਦੀ ਸੀ ਕਿ ਨਹੀਂ ਮੰਗਦੀ ਸੀ।
ਹਾਂ, ਦੇਖ ਕੇ
ਮੰਗਦੀ ਆ, ਮੈਨੂੰ ਤਾਂ ਲੱਗਦੀ ਮੰਗਦੀ ਆ, ਉਹਦੇ ਤਾਂ ਦਿਖਦੀ ਆ, ਹਰੀ ਪਈ ਆ ਕਣਕ।
ਦੇਖ ਲੈ ਗੇੜਾ ਮਾਰ। ਉਹ ਤਾਂ ਸੁੱਕ ਗਈ, ਪਾਣੀ ਕਰਕੇ ਸੁੱਕ ਗਈ। ਉਹ ਤਾਂ ਪਾਇਆ ਲਾ ਤੇ ਕਿਹੜਾ ਪੱਕ ਗਈ ਹੁੰਦੀ ਹੈ ਜੀ।
ਉਹੀ ਤੈਨੂੰ ਮੈਂ ਕਹਿ ਲਾ ਦੇ ਯਾਰ, ਦੇਖੀ ਜਾਊਗੀ ਹੁਣ, ਲਾ ਦੇ ਹੁਣ।
ਹਾਂ, ਫਿਰ ਦਾਣਾ ਸੋਕ ਤੇ ਜਾ ਜਾਂਦਾ ਜੀ।
ਪਪੂਲਰ ਦੇ ਬਚੂਗੇ ਨਹੀਂ, ਨਹੀਂ ਬੂਟੇ ਵੀ ਗਏ।
ਨਾ ਬੂਟੇ ਵੀ ਗਏ, ਨਾਲ ਦਾਣਾ ਸੁੱਕ ਜਾਂਦਾ ਜੀ, ਫਿਰ ਦਾਣਾ ਬਹੁਤ ਮੋਟਾ ਜਿਹਾ ਨਹੀਂ ਹੁੰਦਾ ਜੀ, ਫਿਰ ਮਰਿਆ ਜਿਹਾ ਦਾਣਾ ਰਹਿ ਜਾਂਦਾ ਹੈ।
ਆਹੋ ਆਹੋ, ਦਾਣਾ ਪਾਣੀ ਲਾਏ ਤੇ ਵੀ ਸੁੱਕ ਜਾਂਦਾ, ਦਾਣਾ ਪਾਣੀ ਲਾਏ ਤੇ ਵੀ ਸੁੱਕ ਜਾਂਦਾ, ਹਵਾ ਫਿਰ ਜਾਂਦੀ ਆ।
ਹੈਂ ਹਾਂ।
ਜਾਣੀ ਜੇ ਹੁਣ ਬੂਟਾ ਕਰ
ਆਪਣੇ ਤਾਂ ਬਾਈ ਰੇਤੇ ਵਾਲੀ ਤਾਂ ਪੀ ਜਾਣ, ਹੁਣ ਪਾਣੀ ਲਾ ਤਾਂ ਪਤਾ ਨਹੀਂ ਲੱਗਣਾ ਹੈਗਾ ਜੀ।
ਉਹ ਜੇ ਤਾਂ ਹੁੰਦੇ, ਜੇ ਤਾਂ ਹੁੰਦੇ ਸਾਲ ਦੇ ਬੂਟੇ ਫੇਰ ਝੱਟ ਝਾਲ ਜਣੀ ਸੀ।
ਹਾਂਜੀ ਹਾਂਜੀ।
ਹੁਣ ਤੇਰੇ ਇੱਥੋਂ ਮਹੀਨੇ ਦੇ ਬੂਟੇ ਜਾਂ ਉਹਨਾਂ ਨੂੰ ਤਾਂ ਪਾਣੀ ਲਾਉਣੀ ਲਾਉਣਾ ਪੈਣਾ, ਨਹੀਂ ਸੁੱਕ ਜਾਣੇ ਉਹ, ਹੈ ਕਿ ਨਹੀਂ?
ਹਾਂ, ਲਾਉਣਾ ਹੈ। ਹਾਂਜੀ।
ਲਾ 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 ਲਾ, ਕੋਈ ਨਾ ਲਾ ਲਾ।
ਕਈ ਵਿੱਚ ਸਾਲ ਦੇ ਵੀ ਉਹ ਚੱਲੇ ਜਿਹੜੇ ਪਹਿਲਾਂ ਦੇ ਲਾਏ ਹੋਏ ਤੇ।
ਤੇ ਪਟਾਏ ਵੀ ਤਾਂ ਹੈਗੇ ਹੁਣ, ਪਟਾ ਵੀ ਦਿੱਤੇ ਤੇ ਠੀਕ ਹੈ।
ਹਾਂ, ਪਟਾਤੇ ਤੇ।
ਉਹ ਠੱਡਾ ਉਹੀ ਹੈ ਤੇਰੇ ਖੂੰਜੇ 'ਚ, ਇਹ ਠੱਡਾ ਹੈ ਨਾ ਜਿਹੜਾ ਬੰਨੇ ਵਾਲਾ ਹੁੰਦਾ, ਉਹੀ ਹੈ ਠੱਡਾ ਖਜੂਰ ਜੀ ਕੋਲ।
ਹਾਂ ਜੀ, ਹਾਂ।
ਉਹ ਆ ਠੀਕ ਹੈ, ਮੈਂ ਤਾਂ ਹੀ ਕਹਿੰਦਾ ਉਹ ਠੱਡਾ ਹੋਰੇ ਉਹੀ ਹੈ, ਠੀਕ ਹੈ।
ਹਾਂ ਜੀ, ਉੱਥੇ ਹਾਂ।
ਵਧੀਆ ਲਾ ਲਾ ਚੱਲ, ਅਸੀਂ ਵੀ ਦੇਖੀਏ ਹੋਰ ਕੰਮ।
ਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੋ ਜੀ, ਇੱਕ ਝਰਨਾ ਆਈ ਕਿ ਝਰਨਾ ਕਰਨਾ,
ਅਸੀਂ
ਸਤਿ ਸ਼੍ਰੀ ਅਕਾਲ ਜੀ ਬਾਈ।
ਹੈ ਹਾਂ, ਨਵਾਂ
ਆਈ ਝਰਨਾ ਕਰਨਾ
ਆ ਨਾ ਮੈਂ ਆਇਆ।
ਬਣਵਾਇਆ ਝਰਨਾ, ਤੂੜੀ ਰੇਂਜ ਬਣਾਉਂਦਾ ਇਹ।
ਲੈ ਜਾਣਾ
ਇਹ ਕਹਿੰਦਾ ਫਰਕ ਸੂਸ ਸਮਾਨੇ ਹੁੰਦਾ, ਕਹਿੰਦਾ
ਹਵਾ ਸਮਾਨੇ ਹੁੰਦਾ ਜੇ ਫਰਕ, ਜੇ ਸਾਢੇ ਚਾਰ ਆ ਤਾਂ ਪੰਜ ਕਰ ਦੇਣਾ, ਜੇ ਪੰਜ ਚਾਰ ਆ ਸਾਢੇ ਚਾਰ ਦਾ, ਜੇ ਜ਼ਿਆਦਾ ਕਰੋਗੇ ਤੂੜੀ ਮੋਟੀ ਹੋ ਜਾਣੀ ਜੀ, ਧੱਕਾ ਮਾਰ ਲੱਗਦਾ।
ਧੱਕਾ ਮਾਰ ਲੱਗ ਜਾਂਦਾ ਫਿਰ ਨਾ। ਹਾਂ, ਥੋੜਾ ਜਿਹਾ ਫਰਕ ਹੁੰਦਾ ਵਾ।
ਹਵਾ ਸਮਾਨੇ ਫਰਕ ਹੁੰਦਾ ਇਹਦਾ। ਹੁਣ ਜੇ ਮੰਨ ਲਾ ਤੈਨੂੰ ਖੁੱਲਾ ਲੱਗਦਾ ਸੀ, ਥੋੜਾ ਜਿਹਾ ਤੰਗ ਕਰ ਦੇਣਾ ਬਸ, ਇੰਨੇ ਕੁ ਬਹੁਤ ਫਰਕ ਪੈ ਜਾਂਦਾ ਇਹਨੂੰ।
ਹੂੰ ਆ ਆਪਾਂ ਨੇ ਲਿਆਂਦਾ ਚੱਕ ਕੇ ਪੁਰਾਣਾ, ਨਵਾਂ ਕਰ ਦੇਣਾ ਫਿੱਟ। ਚੱਕੀ ਹੈ ਮਹਾਰਾਜ।
ਚਲੋ ਜੀ ਮਹਾਰਾਜ, ਚਲੋ ਚਲੋ ਚੱਕੋ, ਮੈਂ ਆਇਆ ਕਿ ਚੱਕਣ।
ਚਲੋ ਜੀ, ਚਲੋ ਚਲੋ ਜੀ, ਚੱਕੋ ਜੀ, ਚਲੋ ਚਲੋ ਜੀ, ਚਲੋ ਜੀ।
ਚਲੋ ਜੀ ਚੱਕੋ, ਬਾਹ ਭਾਰੀ ਆ। ਚਲੋ
ਆਹ
ਵੇਖ ਕੇ ਦੇਖ ਲਓ ਪਹਿਲਾਂ ਕਿੱਧਰ ਨੂੰ ਪੈਂਦਾ।
ਪੁਰਾਣਾ ਇਹ ਰੱਖ ਲਿਆ ਇਹ ਵੀ।
ਆ ਬਾਰੀ ਚੱਕ ਲੈ ਮੇਰੀ,
ਆ ਬਾਰੀ ਨਹੀਂ ਆਈ ਆ, ਨਹੀਂ ਹੈਗਾ
ਇਹ ਹੈਗੀ ਤੇ ਕੰਮ ਆਊਗਾ।
ਵੇਚਣੇ ਦੇ।
ਦੋ ਪਾ ਕੇ।
ਨਹੀਂ ਇਹਦੇ।
ਬਾਰੀ ਕਿੱਥੇ ਪਈ ਆ?
ਓ ਇਹਦਾ ਕੰਮ ਆ ਗਿਆ ਦਿਮਾਗ 'ਚ, ਆ ਗਿਆ ਆ ਗਿਆ ਆ ਗਿਆ ਦਿਮਾਗ 'ਚ ਕੰਮ
ਇਹਦਾ ਕੱਕੇ ਆਏ ਕਰਕੇ ਪੁੱਠਾ ਇਹ ਆਏ ਆ ਬਾਜੀ ਬਸ।
ਇਹ ਤਾਂ। ਹਾਂ ਹਾਂ, ਥੱਲੇ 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 ਪੱਠੀ ਬਾਲ ਕੇ ਇਹਦਾ ਕੰਮ ਲੋਟ ਹੈ। ਆ ਕਈ ਕੁਰਸੀ ਛੱਡ। ਇਹ ਆਹ ਦੇਖੋ ਜੀ, ਬਾਰ ਬੀ ਕਿਉ, ਥੱਲੇ ਪੱਠੀ ਉੱਪਰ
ਇਹ ਆ ਦੇਖੋ ਕਿਉ ਹਾਂ, ਥੱਲੇ ਅੱਗ ਉੱਪਰ ਮੱਚੂ।
ਮੱਛੀ। ਮੱਛੀ ਆਏ ਪਾਣੀ ਆਪਾਂ ਸਾਈਡ- ਅ, ਉਹੀ ਸਾਈਡ ਨੂੰ ਨਾ ਮੱਛੀ ਗੱਬੇ ਪਾ ਕੇ।
ਹਾਏ ਹਾਏ, ਕਿੱਥੇ ਜਾਵਾਂਗੇ ਖਾ ਕੇ ਜੀ ਗਰਮੀ ਚ?
ਓਹੋ, ਕਿੱਥੇ ਜਾਵਾਂਗੇ?
ਬੇੜਾ ਹੀ ਬਹਿਣਾ ਹੈ।
ਲੋ ਜੀ, ਨਰੀ ਧੁੱਪਾਂ ਵਿੱਚ ਲੱਗੇ ਨੇ ਵੀ ਇਹੀ ਜਾਣ ਇਹੀ।
ਓਵਰ ਟੂ ਜਲਦੀ ਆ ਜਾ, ਆ ਜਾ। ਲੈ ਭਾਈ, ਇਹ ਕਹਿੰਦਾ ਐ ਜਾਣਾ ਵਿੱਚ ਹੁਣ ਅਸੀਂ ਇਹ ਪਸਾਈ ਜਾਣਾ ਤਾਂ ਪੁੱਠਾ ਐ ਥੱਲੇ ਨੂੰ। ਇਹ ਕਹਿੰਦਾ ਉੱਪਰ ਰੱਖ ਕੇ ਜਾਣਾ ਇਹ।
ਤਨ ਤੈਨੂੰ ਕਿਹਾ ਗਿਆ ਤਾਂ ਉਧਰ ਨੂੰ ਨਿਕਲਣਾ ਬਣ ਜਾਣਾ ਹੈ।
ਨਾ ਨਾ, ਉੱਧਰ ਨੂੰ ਨਹੀਂ, ਇਹਨੇ ਕੱਢਿਆ ਤਾਂ
ਹਾਂ
ਇਹ ਆਏ ਆਇਓ ਘਮਾਉਣਾ ਇਹਨੇ, ਕਹਿੰਦਾ ਇਹੀ ਘਮਾਉਣਾ ਬਸ,
ਇੱਧਰਲੀ ਸਾਈਡ ਨਾਲ ਹੈ।
ਅੱਛਾ,
ਸੈੱਟ ਕਰਕੇ ਨੇ ਚੜਾ ਕੇ
ਜਿਸ ਕਾ ਕੰਮ ਉਸੀ ਕੋ ਸਾਜੇ।
ਆਪੇ ਕਰੂਗਾ।
ਹਾਂ
ਲਿਆ ਬਾਰੀ,
ਲਿਆ ਵਾਰੀ ਕਿੱਥੇ ਹੋ?
ਕਿੱਥੇ ਆ
ਉਹ ਲਿਆਓ ਬਾਰੀ ਬਾਈ।
ਲੈ
ਓਏ ਉਹ ਤਾਂ ਗੱਗਾ ਲਈ ਬੈਠਾ।
ਲਾ ਤੈਨੂੰ ਤਾਂ ਸਹੀ ਆਵੇਗਾ ਅੱਜ ਵਿੱਚ ਆ ਜਾ।
ਦੁੱਲੇ? ਪਟਾ ਪੁੱਟਾ ਤਾਂ ਚੱਲ ਜਾਣਾ, ਆਪਾਂ ਨੇ ਸੈੱਟ ਕਰ ਦੇਣਾ ਕੋਈ ਗੱਲ।
ਚੱਲੂਗਾ, ਡਰਦਾ ਕਾਹਦੇ ਆ?
ਚਾਬੀ ਹੈਗੀ ਪੰਜ ਸੌ ਦੀ ਕੋਲ ਮੜੀ, ਨੱਟ ਢਿੱਲੇ ਕਰ ਲਵਾਂ ਥੱਲੇ, ਨੱਟ ਢਿੱਲੇ ਕਰਾਉਣ ਦੀ ਚੈੱਕ ਨਹੀਂ ਹੈਗਾ ਕੋਈ ਚਾਬੀ ਪਾਣਾ ਤੁਹਾਡੇ ਕੋਲ ਚਾਰ ਸੂਦਾ
ਅਟਾਲ ਟੂਲ ਚ ਦੇਖ ਲਾ।
ਹੈਗੇ ਆ, ਉਧਰ ਪਏ ਆ।
ਦੇ ਮੜਾ ਜਿਹਾ ਕੋਈ ਲੈ ਕੇ ਆ ਮੜਾ ਜਿਹਾ।
ਲੈ
ਇਹਦੀ ਗਰਾਰੀ ਦੇਖ ਲਈ ਮਾੜੀ ਜਿਹੀ।
ਹੁਣ ਚਲਾ ਕੁਝ ਨਹੀਂ ਹੋਣਾ ਫਿਰ
ਚੱਲਣ ਲੱਗਿਆ ਐਂ ਤਾਂ ਡੁੱਕਾ ਪੈਂਦਾ ਹੀ ਜਾਵੇ।
ਲਾਹੌਰ ਇਹ ਭਾਈ ਯੰਤਰੂ
ਦੁੱਲੇ ਇੰਨੀ ਕੁ ਸਪੇਸ ਦੇ ਦੀ ਵੀ ਇਹ ਗਿੱਲੀ ਜਿਹੀ ਕੱਢਣੀ ਉਹ ਵੀ ਨਿਕਲ ਜਾਵੇ।
ਪਤਾ
ਬਹਿ ਜਾ ਬਹਿ ਜਾ, ਸਾਲੇ ਗਿੱਲੀ ਕਣਕ ਕਢਾਈ ਜਾਂਦੇ ਲੈ ਕੇ ਨਹੀਂ। ਹਾਂ,
ਉਹ ਕੱਗੇ ਮੈਂ ਕਿਹਾ ਉਹ ਮੈਂ ਕਿਹਾ ਝਰਨਾ
ਲੈ
ਟਾਇਟ ਹੈ ਬਾਈ, ਟਾਇਟ ਹੈ, ਟਾਇਟ ਹੈ ਬਾਈ, ਟਾਇਟ ਹੈ।
ਲੋਟ ਨਹੀਂ ਹੈ।
ਉਹ ਲੋਟ ਤਾਂ ਹੈਗਾ, ਢਿੱਲੇ ਕਰਨ ਨਟ ਲਿਆ ਦੀ
ਲੈ, ਹਾਂ ਲੈ, ਸਾਰਾ ਕੁਝ ਲੈ ਫੜ।
ਕਹਿੰਦਾ ਇੰਨੀ ਕੁ ਗੁੰਜਾਇਸ਼ ਕਰਦੀ, ਕਹਿੰਦਾ ਕਹਿੰਦਾ ਗਿੱਲੀਓ ਕਣਕ ਨਿਕਲੀ ਜਾਵੇ।
ਕਾ
ਆ ਖੜਾ ਇੱਧਰ।
ਆਓ ਫਿਰ ਮੈਂ ਕਿਹਾ ਨਾ, ਮੈਂ ਇੰਨੀ ਕੁ ਜਾਇਜ਼ਾ ਰੱਖਦੀ ਵੀ ਗਿੱਲੀ ਨੂੰ ਦਬੇ ਨਾ।
ਕਿਆ ਕਹਿੰਦਾ? ਹਾਂ
ਆ ਕੱਢ ਦੀ ਪੱਟੀ ਵਾਲੀ ਬਾਹਰ ਨੂੰ।
ਠੀਕ ਹੈ। ਕਿਆ ਕਰਨਾ?
ਨਾ ਢਿੱਲੇ ਕਰੂੰਗਾ।
ਅੱਛਾ, ਆਹ ਜਿਹੜੇ ਨਟ ਆਇਆ ਹੈ
ਆਹੀ ਨਟ ਬਹੁਤ ਲੰਬੇ ਪਾਏ ਵੇ, ਨਿਕਲਦੀ ਕਿੱਕਣਾ ਪੱਟੀ ਇਹ, ਮੈਂ ਤਾਂ ਹੈਰਾਨ। ਨਾ ਤੁਹਾਡੇ ਕੋਲ ਚਾਬੀ ਨਾ ਪਾਨਾ, ਇੱਥੇ ਕਰੂਗਾ ਕਿਆ ਬੰਦਾ ਪਾਨਾ।
ਚਾਬੀ ਪਾਨਾ ਹੈ ਤਾਂ ਹੈ, ਤੈਨੂੰ ਦਿੱਤੇ ਨਹੀਂ ਹੈ।
ਹੈ ਤਾਂ ਹੈਗੇ ਆ ਹੁਣ, ਹੋਰ ਕਿੱਥੇ ਲਈ ਜਾਂਦੇ?
ਨਾ ਵਰਕਸ਼ਾਪ ਉਰੇ
ਵਰਕਿਆ ਬਣਾਉਣੀ ਚਾਹੀਦੀ ਹੈ।
ਆਪਣੀ ਦੁਕਾਨ, ਤੇਰੀ ਦੁਕਾਨ ਪਰ ਤਾਂ ਐ ਖੜਿਆ ਜਿਕਣਾ ਮੰਡੀ ਹੁੰਦੀ ਹੈ ਇਹਨਾਂ ਦੀ। ਉਹ ਦੁੱਲੇ ਉੱਥੇ ਤੇ ਕੋਈ ਚੱਲਦਾ ਦੇ ਦੇ ਆ, ਕਢਾ ਲਾ ਉੱਥੇ।
ਹੈ
ਦੁੱਲੇ ਦੀ ਚਾਰ ਤੂੜੀ ਵਧਾਉਣੀ ਸੀ ਯਾਰ, ਜਿਹੜਾ ਝਰਨਾ ਜ਼ਿਆਦਾ ਹਿੱਲੇ,
ਹੈ ਹੂੰ ਚਾਲ ਤਾਂ ਵਧਾ ਵਧਾ ਦੂੰਗਾ ਚਾਲ।
ਝਰਨਾ ਜ਼ਿਆਦਾ ਹਿੱਲੇ ਦਾ ਹੈ। ਵਧਾਈ ਤੀ ਜਦ ਆਪਾਂ ਨੇ ਪਿਛਲੇ ਸਾਲ ਨਾ, ਹੋਰ ਵਧਾਉਣੀ ਆ।
ਹਾਂ, ਵਧਾ ਦੂੰਗਾ। ਗਿਆ
ਆ ਗਿਆ ਹੋਇਆ
ਗਿਆ ਗਿਆ
ਅੱਜਿਆ ਜਾਊਗਾ ਜਾਊਗਾ ਕਦੇ ਨਹੀਂ ਹੱਦ।
ਸਾਨੂੰ ਨਹੀਂ ਪਤਾ ਇਹ ਬਾਤ
ਆਏ ਹੁੰਦੇ ਕੰਮ ਅੱਛਾ ਇਹ।
ਬਾਜੀ ਦੁੱਲਾ, ਤਾਂ ਹੀ ਤਾਂ ਲਿਆਂਦਾ ਦੁੱਲਾ,
ਹਾਂ
ਹੈ।
ਤਾਂ ਹੀ ਤਾਂ ਦੁੱਲਾ ਤੈਨੂੰ ਬੁਲਾਇਆ ਏ।
ਤਾਂ ਹੀ ਮੈਂ ਤੈਨੂੰ ਬੁਲਾਇਆ ਸੀ, ਦਿੱਲੇ ਨੂੰ ਬੁਲਾ ਕੇ ਲਿਆਉਣਾ ਯਾਰ।
ਇੱਕ ਬੋਤਲ ਹੋਰ ਮੰਗਾ ਲਈ ਠੰਡੇ ਦੀ।
ਅਸੀਂ ਯਾਰ ਝਾੜ ਮਾਰੀ ਜਾਣਾ ਉੱਪਰ।
ਉਹ ਆ ਤਾਂ ਕੱਢ ਜਮਾ ਯਾਰ ਤੂੰ ਜਾ
ਹਾਂ
ਹਾਂ,
ਨਟੇ ਇਹਨੂੰ ਅੰਦਰ ਨੂੰ ਕਰੀ ਟ੍ਰੇਨ ਨੂੰ ਮੜੀ ਯਾਰ। ਹਰਜਵੀਰ ਕਰੀ ਟ੍ਰੇਨ ਜੀ ਅੰਦਰ।
ਅੰਦਰ ਕਰਨੀ ਹੈ,
ਦੇਖੀ
ਕਰ ਦੇ ਹੱਥ ਮਾਰ ਕੇ।
ਦੇਖੀ ਪਾਗਲ ਪਈ ਆ।
ਲੈ,
ਗੱਗੇ
ਉਹ ਨਟ ਜ਼ਿਆਦਾ ਉਹ ਆ।
ਉਹੀ ਹੈ, ਜ਼ਿਆਦਾ ਜ਼ਿਆਦਾ ਢਿੱਲਾ ਹੋ ਗਿਆ, ਢਿੱਲਾ।
ਦੇਖੋ ਜੀ ਹੁਣ ਕਿਆ ਕਰਦਾ, ਦੇਖਦੇ ਆ। ਪਿਛਲੇ ਨਾ ਨਾ ਤੂੜੀ ਤੂੜੀ ਥੋੜੀ ਜਿਹੀ ਉਹ ਕਰਦਾ ਤਾ ਪਿਛਲੇ ਸਾਲ।
ਕਿਆ ਕਰਨਾ ਇਹਨੇ? ਕਣਕ ਕੱਢੂ ਪਹਿਲਾਂ, ਸਰੋਂ ਕੱਢੂ, ਫਿਰ ਕਣਕ ਕੱਢੂ। ਅੱਛਾ
ਪੱਤੀਆਂ ਠੀਕ ਆ ਕਹਿੰਦਾ ਹਲੇ।
ਟ੍ਰੇ ਕੱਢਣੀ ਆ,
ਹੂੰ
ਟਰੇ ਬਾਹਰ ਕੱਢਣੀ ਹੈ, ਟਰੇ ਦੀ ਮਜੋਕ ਕੇ ਨਿਕਲਣੀ ਆ ਫੇਰ ਇਹਦੀ। ਇਹ ਨਟ ਲੰਬੇ ਆ ਤਾਂ ਹੀ ਨਿਕਲਦੀ। ਚੱਕਾਂ ਉੱਪਰ
ਤੰਗ ਕਰਦੀ ਹੈ।
ਉਹ ਆਹ ਆਹ ਖੁੱਲਣੀ ਪਹਿਲਾਂ ਤਾਂ ਨਿਕਲੂ ਜੇ ਕੱਢਣੀ ਆਹ ਪਿੱਛੇ ਵਾਲਾ।
ਟ੍ਰੇ ਕੱਢਣੀ ਆ, ਮੈਂ ਨਟ ਖੋਲਣਾ ਥੋੜਾ ਜਿਹਾ ਢਿੱਲਾ ਨਹੀਂ ਭਾਈ।
ਕਿਹੜਾ ਉਰਲਾ ਖੋਲਣਾ?
ਹਾਂ, ਐਂ ਤੇ ਨਟ ਏਡੇ ਲੰਬੇ ਕਾਹਦੇ ਪਏ ਵੇ ਆ?
ਇਹਨਾਂ ਨੇ ਥੋੜੀ ਪਾਏ ਆ।
ਪਾਏ ਹੋਏ ਆ।
ਇਹ ਕਹਿੰਦਾ ਥੋੜੇ ਭਾਈਚਾਰੇ ਨੇ ਬਣਾਇਆ ਪਿਆ ਕਿਸੇ ਨੇ।
ਮੈਨੂੰ ਤਾਂ ਪਤਾ
ਆ
ਠੀਕ ਨੀ ਗੱਲ? ਸਾਡੇ ਭਾਈਚਾਰੇ ਨੇ ਬਣਾਇਆ ਪਿਆ।
ਉਹਰੇ ਕਿਹੜੇ ਭਾਈਚਾਰੇ ਨੇ ਬਣਾਇਆ ਵਾ ਸੀ ਪਤਾ ਹੁਣ ਯਾਰ।
ਆਹੋ, ਗੱਲ ਤਾਂ ਠੀਕ ਹੈ।
ਕਹਿਣੇ ਨੂੰ ਹੈ ਭਾਈਚਾਰਾ।
ਭਾਈਚਾਰਾ ਕਹਿਣੇ ਨੂੰ ਤਾਂ ਰਹੇਗਾ, ਮਿਸਤਰੀ ਬਣੇ ਫਿਰ ਤਾਂ।
ਹਾਂ,
ਆ ਮੈਂ ਗਿਆ,
ਉਹ ਦੇਖੀ
ਲਓ ਬਾਈ
ਇਹ ਨਾ ਢਿੱਲਾ ਹੋਵੇ ਤਾਂ
ਢਿੱਲਾ ਢਿੱਲਾ ਹੋਣਾ। ਹਾਂ
ਦੱਲੀ ਬਾਈ, ਦੱਲੀ ਦੀ ਵੀ ਕਰਿਓ ਫਤਿਹ ਪੰਜੂਰ ਤੇ।
ਦਲਵੀਰ ਸਿੰਘ ਦੱਲੀ।
ਤੇ ਪੈ ਹੋ ਜਾਣਾ ਢਿੱਲਾ, ਦੱਸ ਕਿੱਧਰੋਂ ਕਰਨਾ ਤੂੰ?
ਹਾਂ ਰਾਤ ਦੱਸ ਕੇ ਦੋ ਵਾਰੀ
ਯਾਰ, ਬਾਹਰ ਤਾਂ ਨਿਕਲ ਟ੍ਰੇ ਜੀ ਉਹ।
ਪਾਣੀ ਫਸ ਗਿਆ।
ਟਰੇ ਕਾਹਦੇ ਕੱਢਣੀ ਤਾਂ ਨਾਟ ਆਹ ਢਿੱਲਾ ਕਰਨਾ, ਫਿਰ ਟਰੇ ਕਾਹਦੇ ਕੱਢਣੀ ਤਾਂ ਚਾਬੀ ਪੈਣੀ ਉੱਪਰ ਇਹਦੇ।
ਹਾਂ ਪੈਪ ਮਾੜੀ ਉਹ ਪਰਲਾ ਨਟ ਵੀ ਜ਼ਿਆਦਾ ਖੁੱਲ ਗਿਆ ਨਾ, ਕਸ ਵੀ ਹੁਣ ਬਾਅਦ ਚ ਉਹ ਟਰੇ ਕੱਢਣੀ ਪੈਣੀ ਹੈ ਯਾਰ। ਕਰ ਕੰਮ ਕਰਾਂ।
ਲੱਗ ਗਿਆ, ਹੋ ਗਿਆ ਕੰਮ।
ਹਾਂ
ਚੱਲਦਾ ਇਹਦਾ ਦੱਲੀ।
ਥੋੜਾ ਢਿੱਲਾ ਕਰ ਦੇ, ਢਿੱਲਾ ਕਰ ਦੇ।
ਹਾਂ ਹੁੰਦਾ ਹੁੰਦਾ
ਇੱਧਰ ਨੂੰ ਹੋਣਾ ਨਹੀਂ ਧੱਕਾ ਸੋਹਣਾ ਇਹ।
ਪਰਨ ਢਿੱਲਾ ਹੋਣਾ।
ਉਧਰ ਹੋਣਾ ਜਿੱਧਰ ਘੁਮਾ ਤੂੰ ਪੰਨ ਪਰਲੀ ਸਾਈਡ ਨੂੰ।
ਇੱਧਰ ਨੂੰ
ਹਾਂ
ਹਾਂ,
ਉਹ ਟਰੇ ਬੜੀ ਗਲਤ ਕਰੀ ਬਾਹਰ ਨਿਕਲ ਕੇ ਨਾ, ਸੌਖਾ ਪੈ ਜਾਣਾ ਕੰਮ ਨੂੰ।
ਦੱਲੀ ਨਿਬੜ ਗਿਆ ਕਿੰਨੇ ਦਾ ਭਾਈ?
ਨਿਬੜ ਗਿਆ, ਖੜ ਗਿਆ।
ਚੱਲਦਾ ਮਿਲਦਾ ਨਾ ਅਜੇ ਤਾਂ। ਹੋ ਗਿਆ ਬੰਦ।
ਉਹ ਟਰੇ ਬਾਹਰ ਨਿਕਲ ਗਈ ਉੱਧਰ ਦੇ
ਛੱਡੀ ਯਾਰ ਮਾੜਾ ਜਿਹਾ।
ਖੜ ਕਰਨਾ
ਤੋਂ,
ਛੱਡ ਦੇ ਯਾਰ।
ਜਾਂਦਾ ਨਹੀਂ ਉੱਥੇ।
ਨੌ ਪੈਨ ਕਰਿਆ ਹੋਣਾ ਉਹਨਾਂ ਨੇ ਹਲੇ।
ਉੱਧਰ ਟਰੇ ਬਾਹਰ ਨਿਕਲ ਗਈ।
ਮੈਂ ਕਿਹਾ
ਆ ਇਹਦਾ ਉਹ ਲੱਗੂਗਾ ਨੋਟਿਸ ਜਾ।
ਮੋਟਰਸ ਲੱਗ ਲਿਆ ਹੁਣ, ਬਸ ਲੱਗ ਜਾਣਾ। ਸੱਤ ਤਰੀਕ ਦਾ ਲਾਇਆ ਤਾਂ ਉਹਨਾਂ ਨੇ, ਅੱਠ ਦਾ
ਹਾਂ
ਅੱਠ ਹੋ ਗਈ।
ਨੌ ਕੈਨ ਕਰਤਾ ਇਹਨਾਂ ਨੇ।
ਹੂੰ, ਚੱਲ ਕੋਈ ਨਹੀਂ।
ਹਾਂ
ਤੂੰ ਕਟਾਉਣਾ ਫਿਰ ਅਸੀਂ ਆਏ ਕਰ ਲੈਂਦੇ।
ਸਾਰੇ ਮੰਤਰ ਹੈ, ਸਾਰੇ ਮੰਤਰ ਹੈਗਾ ਕੋਲ।
ਹੂੰ
ਇਹ ਦੁੱਲਾ ਹੈ ਫਿਰ, ਇਹ ਦੁੱਲਾ।
ਤਾਈ ਮੇਰੇ ਕੋਲ ਸਿੱਖ ਕੇ ਮੇਰੇ ਕੋਲ ਮੰਤ ਮਾਰਤਾ।
ਹਾਂ।
ਤੂੰ ਆ ਜਾਦੂਗਰ ਸਮਰਾਟ ਲੱਗਿਆ ਤਾ
ਹਾਂ, ਪਹਿਲਾਂ ਟਿੱਕਿਆ
ਜਿਹੜਾ ਮਾਤਰ ਮਾਨ ਜਿਹੜਾ ਲੱਗਿਆ ਤਾਂ ਕਹਿੰਦਾ ਮੈਂ ਕਿਹੜਾ
ਹੋਰ ਕੀ ਹੋਰ ਕੀ ਹੁਣ ਮੈਂ
ਨਾ ਲੱਲੀ ਤੇਰੇ ਲੱਲੀ ਛੱਡ ਦੇ ਰੱਬ ਹੁਣ ਵਿੱਚ ਨੂੰ।
ਦੱਲੀ ਆ ਚੇਲੇ ਲੱਗੇ ਬੋਲਣ।
ਛੇੜਦਾ ਯਾਰ,
ਦੱਲੀ ਚੇਲੇ ਮੂਹਰੇ ਬੋਲਣ ਲੱਗ ਗਏ।
ਲੱਲੂ ਛੇੜਦਾ।
ਮੇਰੇ ਬੰਤ ਸਿੱਖ ਕੇ ਮੇਰਾ ਰੋਹ ਮਾਰਦਾ ਮੇਰੇ
ਹਾਂ
ਚੇਲਾ ਚੇਲੇ ਬੋਲਦੇ ਬਾਈ
ਮੈਂ।
ਹੈ ਕਿ ਮੇਰੇ ਵਾਲਾ ਮੰਤਰ ਜਿੱਤ ਕੇ ਮੇਰੇ ਪਰ ਛੱਡਦਾ,
ਹੁਣ।
ਹਾਂ ਦੱਲੀ ਆਹੀ ਤਾਂ ਕਲਯੁਗ ਦੀ ਨਿਸ਼ਾਨੀ ਆ, ਚੇਲੇ ਮੂਹਰੇ ਬੋਲਣ ਲੱਗ ਗਏ।
ਮੇਰੇ ਤੇ ਜਿੱਤ ਕੇ ਮੇਰੇ ਤੇ।
ਹੋਰ ਕੀ ਇਹ ਤੇ ਕਹਾ ਮੇਰਾ ਤਾਂ ਖਾ ਕੇ ਰੋਹ ਮਾਰਨਾ ਕਿ ਸਾਡੇ ਪਰ ਖਾ ਕੇ
ਹੈਂ
ਇਹ ਮੈਨੂੰ ਇਹ ਇਹ ਮੈਨੂੰ ਉਹ ਲੱਗਦਾ ਧਰਤੀ ਨਿਕਲਿਆ ਜਿਹੜਾ ਤੂੰ ਹੱਥਾਂ ਪੱਲੇ ਲਿਆ ਬੜਾ ਹੋ ਗਿਆ ਇਹ।
ਮੇਰਾ ਨਮਕ ਉਹ ਵੀ ਮੇਰੇ ਫੇਟ ਜਾਂਦੇ ਹੈ।
ਵੀ ਇੱਕ ਤਾਂ ਕੱਢੇ ਲਿਆ ਹੈ ਬਾਹਰ।
ਮੈਨੂੰ ਲੱਗਦਾ ਇੱਕ ਤਾਂ ਕੱਢੇ ਲਿਆ ਬਾਹਰ, ਇੱਕ ਤਾਂ ਗੁਪਤੀ ਰੱਖੇ ਹੀ ਨਾ ਦੱਸਿਆ ਨਹੀਂ ਹੈ ਵੀ ਹੈਗਾ ਬਾਹਰ ਉਹ।
ਉਹ ਵੀ ਹੋਣਾ ਫਿਰ ਪਾਲਾ ਕਰਾਂ
ਕਰਦਾ ਕਰ ਜਾ ਕਰ ਜਾ ਆ ਕਰ ਲੱਗ ਗਿਆ
ਚੌੜਾ
ਦੱਲੀ ਨਾ ਦੱਲੀ ਭਾਈ ਆਪਣਾ ਬਚਾ ਕਰ
ਦੱਲੀ ਨਾਲ ਤਾਂ ਅਸੀਂ ਮਖੌਲ ਚੱਲਦਾ ਹੀ ਰਹਿੰਦਾ ਸਾਡਾ।
ਦੱਲੀ ਗਾੜੀ ਆਪਣਾ
ਉਤਰਾ ਕੋ ਕਹਿੰਦਾ ਟੀਮਾ
ਉਹ ਇਹਨੂੰ ਸੈੱਟ ਜਾ ਕਰਦੀ ਹੁਣ ਆ ਜਿਹੜਾ ਨਟ।
ਕਿਹਨੂੰ ਇਹਦਾ ਸੈੱਟ ਕਰ ਦੇਣਾ ਉੱਥੀ ਮੈਂ
ਹਾਂ ਨਟ ਖੋਲਿਆ ਜਿਹੜਾ
ਐਂ ਕਰਦਾ
ਨਟ ਉੱਥੀ ਕਰ ਦੀ, ਥੱਲੇ ਨਟ ਹੁੰਦਾ ਤੇ ਇਹਦਾ ਕੀ ਚੱਕਰ ਹੈ?
ਹੂੰ ਦੱਲੀ ਦਾ ਵੀ ਬਹੁਤ ਚਲਾਇਆ ਨਾ ਦੱਲੀ ਪਹਿਲਾਂ ਇਹ।
ਗਿਆਰਾਂ ਯਾਰ ਉਹ ਵੀ ਪੰਜ ਵਜੇ ਚਲਾ ਪੰਜ ਦੂਰ ਪਰ ਥਾਂ ਟੋਇਆ ਪਰ ਤੋਂ ਪਰ ਖੁੱਲਾ ਚਲਾਇਆ ਤਾ ਤੇ ਤੇ ਫੇ
ਹਾਂ ਹਾਂ
ਦੱਲੀ ਲੈਣ ਦੋ ਸੌ ਪਚੱਤਰ ਬਹੁਤ
ਇਹ ਅੱਜ ਕੱਲ ਇਹ ਅੱਜ ਵੀ ਨਹੀਂ ਦੱਸਦਾ।
ਉਹ ਅਸੀਂ ਕਿੱਥੇ ਚਲਾਉਂਦੇ ਤਾਂ ਟਾਈਮ ਪੂਰਾ ਕਰਦੇ ਬਸ।
ਦੱਲੀ ਨੇ ਉਹ ਕੰਮ ਕਰ ਕਰ ਛੱਡਤੇ।
ਉਹ ਚਲਾਇਆ ਬਹੁਤ ਰਸਤਾ ਚਲਾਇਆ ਸੀਗਾ।
ਦੱਲੀ ਨੇ ਪੰਜ ਚ ਚਲਾ ਚਲਾ ਛੱਡਤੇ ਹੈ ਦੱਲੀ।
ਕੀ ਵੱਜਦਾ ਯਾਰ
ਹਾਂ
ਐ ਐ ਰੱਪਾ ਜਾਂਦਾ ਰੁਕਾ ਪਰ ਚਲਾ ਲਗੇ ਫਿਰ
ਹਾਂ ਇਹ ਇਹ ਦੱਲੀ ਇੰਨਾ ਕਰੂ ਗੱਲਾਂ ਟਰੈਕਟਰ ਜਿਹੜੇ ਦਬਣ ਲੱਗ ਜਾਂਦਾ ਤਾਂ।
ਟਰੈਕਟਰ ਮਾੜਾ, ਦੱਲੀ ਦਾ
ਬਹੁਤ ਕੁੱਤੇ ਕੰਮ ਕਰੇ ਰੇਟੋ ਦਾ।
ਹਾਂ
ਟਰੈਕਟਰ ਝੋਟਾ ਯਾਰ।
ਕਿਹੜਾ ਝੋਟਾ ਇਹ? ਤੂੰ ਹੀ ਝੋਟਾ ਹੀ ਹੈ। ਕਿਹੜਾ ਪੁੱਛਦਾ ਤੂੰ?
ਹਾਂ
ਛੱਡ ਦੇ ਹੱਥ ਨੂੰ।
ਢਿੱਲਾ ਹੋ
ਤੇ ਹਜੇ ਕਾ ਫਾਨਾ ਫਸ ਗਿਆ ਯਾਰ। ਉਹ ਟਰੇ ਕੱਢਣੀ ਬਾਹਰ, ਹੱਥ ਨਹੀਂ ਪੈਂਦਾ, ਨਟ ਨਹੀਂ ਘੁੰਮਦਾ, ਮਾੜਾ ਟਾਇਟ ਆ ਯਾਰ ਥੱਲੇ ਤੇ। ਤੁਸੀਂ ਪਹਿਲਾਂ ਕਿਹੜੇ ਉਹ ਕਰਿਆ, ਪਹਿਲਾਂ ਇੱਕ ਨਹੀਂ ਨਿਕਲ ਗਿਆ ਹੋਣਾ ਮਾੜਾ ਮੋਟਾ ਆਉਂਦਾ ਹੋਣਾ ਫਰਕ ਵੀ।
ਚਲੋ ਬਾਈ, ਕੱਸ ਕੇ ਦਿਖਾਉਣੇ ਬਾਕੀ ਤੁਹਾਨੂੰ।
ਸੋ ਲੜ ਫੇਰ ਉੱਪਰ ਆ ਗਿਆ,
ਭੂਤ ਆ ਗਿਆ।
ਉੱਥੇ ਕਾਲਸ ਲੱਗੀ ਵੀ ਸਰ ਐਸਾ ਨੂੰ
ਚਿੱਟੇ ਪਰਨੇ ਬੰਨ ਕੇ ਸਰੈਸਰਾਂ ਦੇ ਕੰਮ ਹੁੰਦੇ ਆ ਜੀ ਇਹ।
ਉਹ ਸਿਰ ਲੱਗ ਗਿਆ ਉੱਪਰ। ਹੁਣ ਹੁਣ ਕੱਪੜੇ ਕੁੱਪੜੇ ਥੋੜੇ ਦੇਖਣੇ ਪੈਣੇ ਆ।
ਇੱਕ ਝਰਨੇ ਨੇ ਪਰਨਾ ਖਲਾਤਾ ਦੇ ਕਿੰਨੀ ਗਰਮੀ ਆ ਗਈ ਚ ਹੈ।
ਹਾਂ ਹਾਂ
ਇੱਕ ਝਰਨੇ ਨੇ ਪਰਨਾ ਖਲਾਤਾ ਹੈ,
ਖੜਾ ਵੀ ਸਾਲਾ ਧੁੱਪਾਂ 'ਚ।
ਨਹੀਂ ਰੋਜ਼ ਧੁੱਪਾਂ ਮਰਦੇ ਸਾਡੇ ਹਾਲ ਗਏ ਰੰਗ ਦੇ ਕੋਲੇ ਵਰਗੇ ਹੋਏ ਪਏ ਆ।
ਆ ਧੁੱਪਾਂ 'ਚ ਖੜਾ
ਬਾਕੀ ਬਾਈ ਅੱਜ ਗ੍ਰਹਿਣ ਲੱਗਣਾ ਏ, ਅੱਜ ਲੱਗਣਾ।
ਆ ਆ ਦੇ ਦੇ ਕੱਪੜੇ ਦਾ ਕੈਜੂਅਲ
ਅੱਠ ਅੱਜ
ਆਤਾ ਦੁੱਲੇ ਦਾ ਧੰਨਵਾਦ ਹੈ,
ਹੂੰ।
ਗ੍ਰਹਿਣ, ਅੱਜ ਗ੍ਰਹਿਣ ਹੈਗਾ ਅੱਜ, ਪਰ ਆਪਣੇ ਕਹਿੰਦੇ ਇੰਡੀਆ ਮਾ ਦੇਖਣਾ ਨਹੀਂ।
ਸਾਡੇ ਕੋਲ ਕਹਾਣੀ ਅੱਜ ਹੀ ਦੇਣੀ ਸੀ। ਅੱਛਾ
ਉਹ ਸਾਲ ਦਿਖੂਗਾ।
ਨਹੀਂ ਦੇਖ ਸ਼ਾਮ ਦਾ ਹੋਰ ਹੁੰਦਾ ਹੀ।
ਉਹ ਇਹਨੇ ਦੇਖ ਲੈਣਾ, ਲੰਬਾ ਬਹੁਤ ਆ।
ਮੈਂ ਕਿਹਾ ਭੁੱਲਾ ਹੈ।
ਗੱਲ ਪੱਕਾ ਉਹ ਗੱਲ ਉਹਨੇ ਪੱਕੀ ਗਈ ਆ ਬਾਈ, ਲੰਬੇ ਤੇ ਬੁੜੇ ਇਹਨਾਂ ਦੇ ਬਹੁਤ ਕੱਦ ਕਾਠ ਤਾਂ ਉਹਨਾਂ ਦਾ।
ਆ ਗਿਆ ਆ ਗਿਆ ਦਿੱਲੀ ਆ ਗਿਆ। ਸਹੀ ਗੱਲ ਆ।
ਮੈਂ ਸਾਡਾ ਥੋੜਾ ਛੇ ਛੇ ਫੁੱਟ ਦੇ ਜੱਟ ਨਹੀਂ।
ਲੈ ਉਹ ਬੰਦੇ ਇੱਧਰ ਸਾਡੇ ਢਾਈ ਫੁੱਟੇ ਢਾਈ ਫੁੱਟੇ।
ਇੱਧਰ ਕਿਹੜੇ ਦੀ ਆਉਂਦਾ ਇਹ?
ਹਾਂ,
ਇੱਧਰ ਕਿਹੜੇ ਦੀ ਗਿਣਤੀ ਆਉਂਦੀ ਜੱਟ ਦੀ? ਇਹ ਧਰਤੀ ਵਾਲੇ ਜੱਟ ਥੱਲੇ ਵਾਲੇ,
ਤੇ ਬੌਨੇ ਜੱਟ ਹੈ।
ਇਹਦੇ ਥੱਲੇ ਕਬਜ਼ਾ ਹੁੰਦਾ ਤਾਂ।
ਇਹ ਬੌਨੇ ਜੱਟ ਥੱਲੇ ਵਾਲੇ ਆ ਜਿਹੜੇ ਵਿੱਚ ਧਰਤੀ ਦੇ ਨਿਕਲਦੇ ਆ।
ਨਹੀਂ ਨਹੀਂ ਬਾਈ, ਇਹ ਵੀ ਸਾਡੇ ਗੋਤੀ ਆ।
ਮੈਂ ਛੱਡ ਕੇ ਆਉਂਗਾ ਦਿੱਲੀ, ਕਮਾਈ ਛੱਡ ਕੇ ਆਵਾਂ ਉਹਨੂੰ,
ਚੱਲ
ਦਿੱਲੀ ਛੱਡਿਆ ਮਾੜਾ ਜਿਹਾ।
ਦੁੱਲੇ ਨੂੰ ਛੱਡ ਕੇ ਵੀ ਆਉਣਾ ਯਾਰ।
ਅਸੀਂ ਇਹਨਾਂ ਨੂੰ ਕੱਸਦੀ ਜਿਹੜਾ ਰਹਿ ਗਿਆ ਨਿਬੜ ਗਿਆ
ਜਿਹੜਾ ਰਹਿ
ਦਿੱਲੀ ਚੱਲ ਯਾਰ ਵੀਰੇ,
ਬਸ।
ਗਿਆ ਅਸੀਂ ਕੱਸ ਦਿੰਦੇ ਆ, ਤੂੰ ਤਾਂ ਛੱਡਿਆ ਯਾਰ।
ਜਾਲ ਫਿੱਟ ਕਰਨਾ ਦਾ ਜਿਹੜਾ।
ਆਹ ਮੋਟਰਸਾਈਕਲ ਤੇ ਲਈ ਛੱਡ, ਚਲਾ ਲੈ
ਆ ਕਿਹੜੇ ਮੁੰਡਾ ਚੱਕ
ਜਾਂ ਮੋਟਰਸਾਈਕਲ ਥ੍ਰੈਸ਼ਰ, ਜਾਂ ਥ੍ਰੈਸ਼ਰ
ਚੱਕ, ਚਲਾ ਲੈ ਦਿੱਲੀ, ਚਲਾ ਲੈ।
ਨਹੀਂ ਬੋਟ ਲੈ ਜਾ।
ਮੈਂ ਚਲਾਵਾਂ ਆ ਮੇਰਾ ਹਥਿਆਰ ਫੜ ਲੈ, ਗੇਰਾ ਨਹੀਂ ਆ ਤੈਨੂੰ ਦੋ ਹਥਿਆਰ ਦਿੱਤੇ ਸਾਹਿਬ, ਆਹ ਵੀ ਫੜ ਲਾ।
ਨਹੀਂ ਬੋਲਟ ਲਿਆ ਦਿੱਲੀ। ਆ ਛੱਡਿਆ ਛੱਡਿਆ ਬਾਈ, ਤੇਰਾ ਬਹੁਤ ਧੰਨਵਾਦ ਜਿਹੜਾ ਤੂੰ ਅੱਧੇ ਬੋਲ ਤੇ ਸਾਡੇ ਕੋਲ ਪਹੁੰਚਿਆ ਹੈ ਕਿ ਨਹੀਂ?
ਹਾਂ ਇਹ ਗੱਲ ਮੈਂ ਮਰਦੇ ਨੂੰ ਕਿਆ ਕਰੀ ਹੁਣ।
ਕੰਮ ਤੇਰੇ ਅੱਗ ਚੱਕਣਾ ਪਿਆ, ਕੰਮ ਆ ਗਿਆ ਪਿਆ ਉੱਧਰ ਥ੍ਰੈਸ਼ਰਾਂ ਦਾ।
ਅੱਛਾ, ਇਹ ਇਹ ਨਾ ਅੱਧੇ ਬੋਲ ਪਹੁੰਚੇ, ਫੇਰ ਕੌਣ ਪਹੁੰਚੇ?
ਹੋਰ
ਕੱਲ ਕਿੱਥੇ ਉਹ ਵੀ ਦੱਲੀ ਦੇ ਹੁੰਦੇ ਸਾਨੂੰ।
ਬਾਕੀ ਦਿੱਲੀ ਦਾ ਖੌਫ ਤਾਂ ਤਾਂ ਆ ਗਿਆ ਹੈ, ਨਹੀਂ ਕਿੱਥੇ ਆਉਣਾ।
ਦਿੱਲੀ ਬਹਿ ਪਿੱਛੇ।
ਦੱਲੀ ਤੇ ਡਰਦਾ ਦੱਲਾ।
ਦਿੱਲੀ ਦੇ ਡਰਦਾ। ਓਏ, ਉਹ ਚੇਲਾ ਪਿੱਛੇ ਗੁਰੂ ਆ, ਉਹ ਵੀ ਦੇਖ ਲਓ।
ਦੱਲੀ ਕਹਿੰਦਾ ਸਾਡੇ ਕੋਲ ਕੰਮ ਸੀ ਕੇ ਸਾਨੂੰ ਹੋ ਕਹਿੰਦਾ ਉਹ ਕਰਦਾ।
ਸਾਹਿਬ ਜੋ ਤੂੰ ਬੈਠਾ ਬਿਮਾਰ ਮੰਗਣਾ ਅੱਜ
ਨਾ ਬਿਮਾਰਾਂ ਵਾਂਗੂ ਤਾਂ ਨਹੀਂ, ਮੈਂ ਤਾਂ ਕਣਕ ਦੇਖੀ ਜਾਂਦਾ ਵੀ ਕਦ ਬਣਦੀ ਆ।
ਢਿੱਲਾ ਜਿਹਾ ਬੈਠਾ ਹੂੰ
ਤਿਆਰੀ ਆ ਇੱਕ ਅੱਧੇ ਦਿਨ ਚ।
ਬੰਦੇ ਦੀ ਉਹਨੂੰ ਬਿਠਾ, ਜਿਹੜੀ ਬਣੀ ਵੀ ਉਹਨੂੰ ਬਿਠਾ ਲਓ ਪਹਿਲਾਂ, ਉਹ ਸਰੋਂ ਨੂੰ।
ਹੋਰ ਕਿਹੜੀ ਨੂੰ ਵੱਢ ਦੀ
ਲਾ ਕੇ ਬੰਦੇ
ਉਹ ਪੀੜ ਕਿੱਥੇ ਵੱਢਦੇ ਆ, ਦੇਖਦੇ ਤਾਂ ਹੈ ਨਹੀਂ
ਜੇ ਵੱਢਤੀ।
ਪਰਾਂ ਵੱਢਦੇ ਆ।
ਉਹ ਸਵੇਰ ਸ਼ਾਮ ਵੜਦੇ ਆ,
ਪਰ ਵੱਢਦੇ ਅੱਜ। ਮੈਂ ਕੱਲੇ ਕਹਿੰਦਾ ਮੈਂ ਝੜ ਨਹੀਂ ਆਈ ਨਾ, ਫਿਰ ਇਹਨੂੰ ਪੁੱਛ ਅਜਾ
ਸਵੇਰ ਸ਼ਾਮ ਵੜਦੇ ਆ।
ਉਹ ਪਤਾ ਕਿਆ, ਉਹ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ, ਮੈਂ ਤਾਂ ਰੁਕ ਗਿਆ ਤਾ।
ਉਹਨਾਂ ਨਹੀਂ ਹਰੀ ਤੇ ਅੱਗੇ ਵਾਲੀ।
ਉਹ ਜੱਗੇ ਵੀਰੇ ਇਹਨਾਂ ਦੀ ਨਾ ਤਿੰਨ ਚਾਰ ਕਿੱਲੇ ਆ, ਉਹ ਹਫਤਾ ਹੋ ਗਿਆ ਵੱਢੀ ਨੂੰ, ਉਹਨਾਂ ਨੇ ਇਕੱਠੀ ਕਰਕੇ ਢੇਰ ਲਾਇਆ ਪਿਆ ਤਾਂ ਉਹਨਾਂ ਨੇ ਕੱਢੇ ਨਹੀਂ ਹੁੰਦੀ ਸੀ।
ਹਾਂ ਹਾਂ
ਉਦੋਂ ਜੱਗੇ ਇਹਨਾਂ ਨੇ ਗੰਨੇ ਲਾ ਲਏ ਕਢਾਈ ਨੂੰ।
ਯਾਰ ਘਰਾਂ ਦਾ ਲਾਉਣਾ ਗਲਤ ਹੈ। ਪੱਲੀਆਂ ਦੇਣ ਪਈਆਂ ਨੂੰ ਛੇ ਛੇ ਪੱਲੇ ਵਾਲੀਆਂ, ਥੈਲੇ ਵਾਲੀਆਂ।
ਉਹ ਯਾਰ ਪੱਲੀ ਚ ਬਹੁਤ ਖਿੰਡਦੀ ਆ ਇਹ।
ਉਹ ਖਿੰਡਦੀ ਤਾਂ ਹੈਗੀ ਆ, ਜਿਹੜਾ ਲੜ ਬੰਨ ਹੋ ਜਵੇ।
ਆ ਦੋਏ ਲੜਵਾ ਨੂੰ ਫੇਰ ਆ।
ਹਾਂ ਦੋਏ ਲੜ ਬੰਨ ਹੋਣ, ਜਿਹੜਾ ਗਰਾ ਉਹ ਤਾਂ ਬਹੁਤ ਪੰਗਾ ਪਾਉਂਦਾ, ਉਹ ਗਿੱਲਾ ਨਿਕਲਦਾ ਵਿੱਚ ਤੇ।
ਹੂੰ।
ਆਹੋ।
ਐਂ ਕਰੇ ਚਾਚੇ, ਇੱਕ ਦੋ ਦਿਨ ਧੁੱਪ ਲਵਾ ਲਵੇ, ਫੇਰ ਕਰੇ ਲਾਵੇ।
ਜਾਂ ਫਿਰ ਇੱਕ ਦੋ ਦਿਨ ਦੀ ਧੁੱਪ ਲਵਾ ਲਈ ਪਈ ਨੂੰ।
ਨਾ ਧੁੱਪ ਤਾਂ ਉਹਨਾਂ ਨੇ ਤਿੰਨ ਦਿਨ ਲੱਗ ਲਈ ਬਾਹਰ ਪਈ ਨੂੰ ਆਏ।
ਗਰੇ ਦਾ ਬਹੁਤ ਪੰਗਾ ਪੈਂਦਾ ਯਾਰ।
ਬਾਅਦ ਚੋਂ ਲਾਇਆ ਯਾਰ ਗਰਾ ਉਹਨਾਂ ਨੇ।
ਬਸ ਫਿਰ ਤਾਂ ਕੋਈ ਐਡਾ ਇਸ਼ੂ ਨਹੀਂ,
ਹਾਂ,
ਹਾਂ,
ਇਹ ਤਾਂ ਠੀਕ ਆ।
ਉਹਨਾਂ ਨੇ ਮੱਕੀ ਬੀਜਣੀ ਤਾਂ ਕਰਕੇ ਗਰਾ ਲਵਾਇਆ।
ਗਰੇ ਦਾ ਇਸ਼ੂ ਤਾਂ ਤੈਨੂੰ ਮੈਂ ਦੱਸ ਦਿੰਦਾ। ਸਰੋਂ ਤਾਂ ਕਹਿੰਦੇ ਵੀ ਹੋ ਜਾਂਦੀ ਹੈ ਕਾਲੀ ਭਾਈ, ਗਰੇ ਵਾਲੀ ਕਾਲੀ ਹੋ ਜਾਂਦੀ ਸਰੋਂ।
ਹੂੰ।
ਜੇ ਕਿਤੇ ਮੀਂਹ ਮੂੰਹ ਪੈ ਜਾਵੇ ਨਾ, ਫੇਰ ਫੋਲ ਨਹੀਂ ਹੁੰਦੀ ਇਹ।
ਹਾਂ।
ਮੇਰਾ ਗਰੇ ਵਾਲੀ ਦੀ ਜੱਤ ਦਵਾਇਆ ਵਾ।
ਹਾਂ, ਇਹ ਹੱਥ ਖੜੇ ਕਰਾਉਂਦੀ ਗਰੇ ਵਾਲੀ ਤਾਂ ਫਿਰ।
ਗੂੜਾ
ਹੱਥ ਵੀ ਦਵਾ
ਹੂੰ, ਹੱਥ ਆਹ ਤਾਂ
ਲੱਗਦਾ ਫਿਰ।
ਦਿੰਦੀ ਆ
ਹਾਂ
ਦਬਾ ਵੀ ਦਿੰਦੀ ਆ।
ਇਹ, ਹੱਥ ਵਿੱਚ ਵੀ ਦਵਾ ਦਿੰਦੀ ਆ।
ਨਾ ਨਾ, ਠੀਕ ਹੈ ਗੱਲ।
ਗਰੇ ਵਾਲੀ ਦਾ ਗੂੜਾ ਲੱਗ ਜਾਂਦਾ ਹੈ।
ਗੂੜਾ ਲੱਗਦਾ ਜਾਂ ਸੁੱਕਣੀ ਨਹੀਂ ਯਾਰ, ਵਿੱਚ ਤਾਂ ਗਿੱਲੀ ਨਿਕਲਦੀ ਐ।
ਵੇਲਣੇ ਲਿਪਟੀ ਜਾਂਦੀ ਆ।
ਤਾਂ ਕਰਕੇ ਫਿਰ ਮੈਂ ਕਿਹਾ ਚੱਲ ਥੋੜੀ ਹੋਆ ਮੇਰੀ ਤਾਂ ਵੱਢ ਦੇ, ਉਹਨਾਂ ਨੇ ਸਵੇਰੇ ਵੱਢ ਕੇ ਅੱਧੀ ਤਾਂ ਅੱਧੀ ਸ਼ਾਮ ਨੂੰ ਮਾਰ ਦੇਣੀ ਝੱਟ।
ਇਹਦੇ ਮਾਂ ਦੇਖ ਇੱਧਰ, ਮਜ਼ਦੂਰ ਵਾਲਿਆਂ ਨੇ ਬਣਾਈ ਹੈ, ਵਢਾਈ ਹੈ, ਉਹਨਾਂ ਨੇ ਪੂਲੀਆਂ ਬਣਵਾਤੀਆਂ ਗੈਲੇ।
ਹੂੰ।
ਹਾਂ ਹਾਂ
ਹੂੰ।
ਸਭ ਤੋਂ ਵਧੀਆ ਕੰਮ ਹੋਇਆ ਜੇ ਭਈਏ ਬੰਨਣ ਪੂਲੀਆਂ।
ਜੀ ਹਾਂ।
ਹੂੰ।
ਉਹਨਾਂ ਨੇ ਭਈਆਂ ਨੇ ਬੰਨ ਕੇ ਨਾ ਡੇਢ ਕਿੱਲੇ ਦੀ ਜਿਹੜੀ ਜਗ੍ਹਾ ਹੋਣੀ, ਉਹਨਾਂ ਨੇ ਇੰਨੇ ਨੇ ਪੂਲੀਆਂ ਬੰਨਤੀਆਂ।
ਬਸ ਇੱਕ ਦੇ ਨੂੰ ਕੱਢ ਦੇਣੀ ਆ।
ਮੈਂ ਕਹਿੰਦਾ ਵੀ ਨਜ਼ਾਰਾ ਹੀ ਬਹੁਤ ਆ ਉਹਦਾ। ਉਹਦੇ ਨਾ ਤਾਂ ਬੰਦਾ ਰੁੱਗ ਲਾਉਂਦਾ ਜੇ।
ਹਾਂ।
ਇੱਕ ਹੁਣ ਜਿੱਦਣ ਇਕੱਠੀ ਕਰਨੀ ਹੈ, ਚਾਹੇ ਉਸੇ ਉਸੇ ਇਕੱਠੀ ਕਰਕੇ ਰੱਖ ਲਾ ਉਹਨੂੰ।
ਹੂੰ।
ਹੂੰ, ਪੂਲੇ ਜਾ ਚੱਕ ਕੇ ਚਾਰ ਚਾਰ।
ਪੂਲੀਆਂ ਚੱਕ ਚੱਕ ਕੇ ਪ- ਪਾਂਡਵਾ ਪਾਉਣੀ ਬਹੁਤ ਸਿਖਾ ਲਈ ਆ ਉਹ।
ਹਾਂ।
ਪੂਲੀ ਦੇ ਲੋਟ ਕੰਮ ਬਹੁਤ ਹੈ।
ਹੂੰ।
ਟੁੱਕਣੀ ਵੀ ਸਿਖਾ ਲਈ, ਪੂਲੀ ਚੱਕ ਲਾਈ ਆ ਥ੍ਰੈਸ਼ਰ, ਪੂਲੀ ਚੱਕ ਲਾਈ ਆ।
ਟੁਕੜੀ ਪੂਲੀ ਚੱਕ ਵਿੱਚ, ਚੱਕ ਪੂਲੀ ਵਿੱਚ, ਪੂਰੀ ਪੂਲੀ ਸਮਝਾ ਲਾ।
ਭਈਏ ਮੰਨਦੇ ਨਹੀਂ ਹੈਗੇ। ਭਈਏ ਨਾ ਫਾਇਦਾ ਹੋ ਜਾਂਦਾ ਭਈਆਂ ਦਾ ਟੁੱਕਣੇ ਨੂੰ।
ਹੂੰ।
ਜਿੰਨਾ ਟਾਈਮ ਬੰਨਣੇ ਨਹੀਂ ਲੱਗਦਾ ਨਾ ਪੂਲੀ, ਉਹਨਾਂ ਟੁੱਕਣੇ ਨੂੰ ਫਾਇਦਾ ਹੋ ਜਾਂਦਾ ਉਹਨਾਂ ਦਾ।
ਪਰ ਉਹ ਸਮਝ ਪਰ ਉਹ ਸਮਝਦੇ ਨਹੀਂ ਹੈ, ਕਹਿੰਦੇ
ਨਹੀਂ ਉਹ,
ਉਹ ਇਹ ਸਮਝ ਸਮਝਦੇ
ਸਾਡਾ ਟਾਈਮ ਖਰਾਬ ਹੁੰਦਾ।
ਹਾਂ, ਉਹ ਦੂਏ ਪਾਸੇ ਨੂੰ।
ਨਹੀਂ ਇਹ, ਕਹਿੰਦਾ ਟਾਈਮ ਬਹੁਤ ਲੱਗਦਾ ਜੀ।
ਹਾਂ।
ਉਧਰ ਵੀ ਦੇਖੋ ਥੋੜਾ ਫਾਇਦਾ ਹੋਣਾ, ਲਿਆਣੇ ਨੂੰ ਵੀ ਫਾਇਦਾ ਹੋਣਾ ਥੋੜਾ ਕੋਲ ਥ੍ਰੈਸ਼ਰ ਦੇ
ਹਾਂ।
ਹੂੰ।
ਟੁੱਕਣੇ ਨੂੰ ਵੀ ਫਾਇਦਾ ਹੋਣਾ, ਪੂਲੀ ਚੱਕ ਕੇ ਲਾਈ ਜਾਣੀ ਵਿੱਚ।
ਹੋਰ।
ਸਾਰੇ ਪਾਸੇ ਨੂੰ ਫਾਇਦਾ।
ਹਾਂ, ਉਹਨੂੰ ਟਾਈਮ ਨਹੀਂ ਲੱਗਦਾ ਫਿਰ। ਬਾਕੀ ਜੇ ਕੋਈ ਮੰਨੂਗਾ ਤਾਂ ਹੈ ਭਾਈ,
ਇਹ ਤਾਂ ਹੈ।
ਹੂੰ।
ਮੰਨਦਾ ਹੀ ਨਹੀਂ ਜੇ ਕੋਈ। ਹੁਣ ਉਹ ਪੂਲੀਆਂ ਬੰਨੀਆਂ, ਮੈਂ ਕੱਲੀ ਕੱਲੀ ਪੂਲੀ ਪਈ ਐ, ਚਾਹੇ ਹੁਣ ਉੱਪਰਲੀ ਚੀਜ਼ ਸੁੱਕ ਗਈ, ਤਿਆਰ ਦਿਨ ਹੋ ਗਏ ਵੱਢੀ ਨੂੰ,
ਉਹ ਵੀ ਕਰਾਉਂਦੇ। ਹੂੰ।
ਹੂੰ।
ਪੂਲੀ ਥੱਲੇ ਨਹੀਂ ਸਿਖਾ ਲਈ ਇੱਕ ਦਿਨ ਦੀ ਉੱਪਰ ਥੱਲ ਨੂੰ ਉੱਪਰ ਉੱਪਰ ਲੱਗ ਜਾਣੀ ਉਹਨੂੰ ਸੱਜੇ ਉਸੇ ਉਸੇ ਥੱਲਦੇ ਉਹਨੂੰ, ਉਸ ਮਨ ਝੜਦੀ ਇਹ, ਉਸੇ ਉਸੇ ਥੱਲ ਕੇ ਐ ਪਾਲਟੀ ਦੇ ਦੇ ਪੂਲੀ ਨੂੰ।
ਬਸ। ਹਾਂ।
ਹੂੰ।
ਆਈ ਤਾਂ ਬਾਈ ਗਾਂ ਦੇ ਬਿੱਗਾ ਅਲੱਗ ਲਾਇਆ ਕਰਨਾ ਆਪਣਾ, ਆਪੇ ਕੱਢ ਲੈ ਕਰਨੀ, ਆਪੇ ਵੱਢ ਕੇ।
ਐਂ ਤਾਂ ਫਿਰ ਬੋਤਲ ਮਾ ਵੀ ਆਉਂਦਾ ਹੈ।
ਹਾਂ, ਉਹ ਨਹੀਂ ਉਹ ਨਹੀਂ ਵਾਰਾ ਖਾਂਦਾ।
ਠੀਕ ਨਹੀਂ ਗੱਲ? ਜਿਹੜਾ ਘਰ ਵਾਲਾ ਕੰਮ ਘਰ ਦਾ ਹੀ ਹੈ, ਸਰੋਂ ਘਰ ਦੀ
ਉਹ ਇੰਨੇ ਕਰਦੇ ਕਰਦੇ
ਉਹ ਆ ਭਾਈ ਹੁਣ
ਘਰ ਦੀ ਵਾ।
ਕਰਦੇ
ਬਿੱਗੇ ਦੀ ਕਿਤੇ ਮੁੱਲ ਵਾਲੀ ਪੈ ਜਾਣੀ, ਉਹ ਵੀ ਤਾਂ ਘਰ ਵਾਲੀ ਉਹ ਆ।
ਹਾਂ, ਉਹ ਆਹੋ ਠੀਕ, ਪੂਲੀ ਬੰਨੇ ਯਾਰ, ਪੂਲੀ ਬਹੁਤ ਲੋਟ ਹੈ।
ਬਈ ਅਸੀਂ ਇਹਦਾ ਹੁਣ ਵਪਾਰ ਨਹੀਂ ਕਰਨਾ ਗਾਂ ਤੇ ਸਰੋਂ ਦਾ।
ਹੂੰ, ਉਹ ਹੈ ਤਾਂ ਫਾਇਦਾ ਹੀ ਹੈ, ਹਰੇਕ ਚੀਜ਼ ਹਰੇਕ
ਕਾਹਦੇ ਯਾਰ, ਲੈ ਮੈਂ ਤਾਂ ਹੈਰਾਨ ਐ ਤੇ ਯਾਰ।
ਕਿਆ ਉਹ ਅੱਜ ਸਾਂਭਣੀ ਹੁੰਬਣੀ ਇਹ ਬਹੁਤ ਔਖੀ
ਚੀਜ਼ ਦਾ ਫਾਇਦਾ ਹੈ।
ਯਾਰ ਸਾਂਭਣੀ ਕਿਆ ਔਖੀ, ਮੇਰੀ ਗੱਲ ਸੁਣ ਚਾਚੇ,
ਸਾਲੇ।
ਸਾਹਮਣੇ ਨੀ ਥੋੜੇ ਨੂੰ ਸੁਸਰੀ ਲੱਗਦੀ ਹੈ।
ਇੱਧਰ ਦੇਖ, ਸੁਣ ਓਏ, ਮੇਰੀ ਗੱਲ ਸੁਣ।
ਹਾਂ
ਮੈਂ ਕਿਆ ਕਰਿਆ, ਅੱਧੀ ਮੈਂ ਵੇਚਤੀ ਜਿਹਨਾਂ ਨੂੰ ਚਾਹੀਦੀ ਸੀ ਉਰੇ, ਠੀਕ ਆ, ਗੱਗੇ ਨਾਲ ਲੈ ਲਈ, ਮਾੜੀ ਮੋਟੀ ਹੋਰ ਨੇ ਲੈ ਲਈ, ਠੀਕ ਆ, ਸਤਵੀਰ ਵੀਰ ਨਾਲ ਲੈ ਲਈ।
ਹਾਂ
ਬਾਕੀ ਜਿਹੜੀ ਬਚ ਗਈ ਮੇਰੇ ਕੋਲ ਵੀਹ ਕੁ ਕੁਇੰਟਲ, ਉਹ ਮੈਂ ਧੁੱਪ ਲਵਾਈ ਸਾਰੀ ਨੂੰ, ਕੋਠੇ ਫੋਲ ਕੇ ਪੱਲੜ ਵਿਛਾ ਕੇ ਧੁੱਪ ਲਵਾ ਕੇ ਇਕੱਠੀ ਕਰੀ, ਥੱਲੇ ਪਰੇ ਰੱਖਤੀ, ਉਹ ਪਈ ਤੀ ਉੱਕਣੀ ਆ, ਹੁਣ ਵੀ ਪਈ ਆ।
ਹਾਂ ਹੂੰ ਹੂੰ
ਬਾਕੀ ਵੇਚਤੀ ਮੈਂ, ਘਰ ਜੋਗੀ ਹਜੇ ਵੀ ਪਈ ਆ। ਇਹ ਚ ਕਿਆ ਔਖੀ ਆ, ਧੁੱਪ ਲਵਾ ਕੇ ਰੱਖਦੇ ਯਾਰ।
ਧੁੱਪ ਲਵਾ ਕੇ ਰੱਖਣੀ ਪੈਂਦੀ ਹੈ।
ਵੀਹ ਕੁਆਂਟਲ,
ਨਹੀਂ, ਤੇਰੇ ਕੋਲ ਡੇਢ ਕਿੱਲਾ ਤਾਂ ਵੀਹ ਕੁਇੰਟਲ ਕਿੱਥੇ ਦੇ ਹੋ ਗਈ?
ਉਹ ਕਣਕ ਨਹੀਂ ਝਾੜ ਦੇਗੀ ਉਹ ਉਹ ਕਣਕ ਨਹੀਂ ਝਾੜ ਦਿੱਤਾ ਇਹਨਾਂ ਨੇ।
ਹਾਂ, ਹੈਗੀ ਸੀ ਸਾਰੀ ਮੇਰੇ ਕੋਲ। ਹਾਂ, ਇਹਨਾਂ ਨੂੰ ਬੜਾ ਪਤਾ ਯਾਰ।
ਪਤਾ ਤੁਹਾਨੂੰ
ਗੱਲ ਤਾਂ ਸਹੀ।
ਵੀਹ ਕੁਆਂਟਲ ਮੈਂ ਤਾਂ ਆਪ ਸੋਚਾਂ।
ਜੇ ਹੋਈ।
ਦੇਖ ਕੇ ਡੇਢ ਕਿੱਲਾ
ਉਹ ਵੀਹ ਕੁਆਂਟਲ ਬਹੁਤ
ਹਾਂ।
ਸੁਣ ਤਾਂ, ਡੇਢ ਕਿੱਲਾ ਕਹਿੰਦਾ ਵੇਚ ਵੀ ਲਈ ਮੈਂ ਵੀਹ
ਹੋ ਜਾਂਦੀ। ਕਿਹੜੀ ਸਰੋਂ ਦੀ ਤਕੜੀ ਰਹੀ?
ਉਹ ਨਹੀਂ, ਸਾਰੀ ਕਹਿਣਾ ਮੈਂ ਵੀ ਇੰਨੀ ਕੁ ਹੋਈ ਤੀ।
ਕੁ। ਹਾਂ।
ਵੀਹ ਕੁਆਂਟਲ ਉਹ ਬਹਿ ਜਾ।
ਹਾਂ, ਜੇ ਹੋਈ ਯਾਰ, ਲੈ ਯਾਰ
ਬਾਈ ਆ ਕਿਤੇ ਤੇਰਾਂ ਦਾ ਤੇਰਾਂ ਦੀ ਐਵਰੇਜ ਆ
ਡੇਢ
ਮੰਨਦੇ ਨਹੀਂ ਚਾਚੇ।
ਗਈ।
ਕਿੱਲੇ ਦਾ ਵੀਹ ਕੁਆਂਟਲ ਸਰੋਂ ਕਿੱਥੇ ਹੋ ਜੂਗੀ?
ਜੇ ਹੋਈ ਉਹ ਚਾਚਾ ਕੋਲ ਤੂੰ ਤਾਂ
ਉਹ ਬਹਿ ਜਾ, ਉਹ ਬਹਿ ਜਾ।
ਉਹ ਨਹੀਂ ਸਾਦੀ,
ਤੂੰ ਉਹ ਤੂੰ ਤਾਂ ਐ ਹੱਥ ਬਣਾਈ ਬੈਠਾ, ਤੂੰ ਬਹਿ ਜਾ ਚੁੱਪ ਕਰਕੇ।
ਉਹ ਨਹੀਂ ਸਾਦੀ।
ਲੈ, ਤੇਰੇ ਸਾਰੀ ਸਰੋਂ ਬਾਰਾਂ ਕੁਇੰਟਲ ਹੋਈ ਹੋਣੀ ਡੇਢ ਕਿੱਲੇ ਚੋਂ।
ਉਹ ਤੂੰ ਬਹਿ ਜਾ, ਤੂੰ ਤੈਨੂੰ ਤਾਂ ਬੜਾ ਪਤਾ ਤੂੰ। ਕੌਣ ਕਹਿੰਦਾ ਲਾ ਛੱਤ
ਹੈਗੀ ਸੀ ਆ,
ਹੈ
ਹੈ?
ਹੈਗੀ ਸੀ।
ਵੀਹ ਕੁਆਂਟਲ
ਹਾਂ
ਉਹ ਵੀਹ ਕੁਇੰਟਲ ਗਏ ਜਾ ਯਾਰ।
ਯਾਰ, ਮੈਂ ਤਾਂ ਇਹਨਾਂ ਦੇ ਹੈਰਾਨ।
ਭੈਣ ਚੋ ਇੰਨੀ ਸਰੋਂ ਨਿਕਲਦੀ ਹੁੰਦੀ ਨੌ ਕੁਇੰਟਲ ਦਸ ਕੁਇੰਟਲ ਤਕੜੀ ਸਰੋਂ ਨਿਕਲਦੀ ਆ।
ਯਾਰ ਹੱਦ ਹੋ ਗਈ ਚਾਚੇ। ਉਹ ਫੇਰ ਸਾਡੀ ਤਕੜੀ ਹੋਣੀ, ਤੁਹਾਡੀ ਹੀ ਤਕੜੀ ਹੋਣੀ ਆ।
ਉਹ ਬਹਿ ਜਾ ਕੱਪੀ ਯਾਰ।
ਮੈਂ ਤਾਂ ਚੁੱਪ ਕਰੀ ਬੈਠਾ, ਮੈਂ ਤਾਂ ਆਹੀ ਤਾਂ ਬੋਲਦਾ ਨਹੀਂ, ਚੁੱਪ ਕਰੀ ਬੈਠੇ ਬੋਲੀ ਜਾਣਦੇ ਨਾ ਉਹਨੇ।
ਹਾਂ ਆ ਜਾ ਉਰੇ ਨੂੰ ਫਿਰ ਹੁਣ ਗੱਪੀ ਕੋਲ ਨੂੰ, ਗੱਪੀ ਕੋਲ ਨੂੰ ਆਉਂਦਾ ਵੀ ਨਹੀਂ ਫਿਰ।
ਵੀਹ ਕੁਆਂਟਲ ਤੀਹ ਕੁਆਂਟਲ
ਆ ਜਾ ਹੁਣ। ਉਹਦੇ ਕਿੱਥੇ ਨੂੰ ਜਾਂਦਾ
ਵੀਹ ਕੁਇੰਟਲ ਸਰੋਂ ਲੈ ਸਾਲੀ ਫੇਰ ਪਈ ਸੀ।
ਨਾ, ਮਜ਼ਾਕ ਮੰਨਦੇ ਯਾਰ, ਹੱਦ ਹੋ ਗਈ ਗਾਹਾਂ।
ਕਿਆ ਕਰ,
ਮੈਂ ਤਾਂ ਜੋ ਕਹਿੰਦੇ ਅਸੀਂ ਕਰਨਾ ਉਹ ਠੀਕ
ਉਹ ਵੀਹ ਕੁਇੰਟਲ ਸਰੋਂ ਵੀ ਹੋ ਕਰਦੀ।
ਪਹਿਲੀ ਸਰੋਂ ਕਿੰਨੀ ਨਿਕਲਦੀ ਕਿੱਲੇ ਦੀ?
ਆ।
ਐਂ ਕਰ,
ਆ ਪੁੱਛ ਲੈ। ਹਾਂ
ਇਹ ਕਹਿੰਦਾ ਵੀਹ ਨਿਕਲੀ ਆ।
ਜਿਹੜੇ ਕੱਢ ਕੇ ਦਸ ਵੀਹ ਕਾਊਂਟਰ ਤੇ ਨਾਨਕ ਦੀ ਹੈ ਕਿੱਲੇ ਵਿੱਚ।
ਕਿੰਨੇ ਚੋਂ ਕਿੱਲੇ ਚ ਤਾਂ ਮੈਂ ਕਿਹਾ ਨਹੀਂ,
ਦੱਲੀ ਕਿੰਨੀ ਨਿਕਲਦੀ? ਉਹ ਦੱਲੀ
ਸੱਚ ਦਾ ਬੋਲਦੇ ਕਰੋ,
ਮੈਂ ਕਿਹਾ ਡੇਢ ਕਿੱਲਾ,
ਓਏ ਕਿੱਲੇ ਚੋਂ ਕਿੰਨੀ ਨਿਕਲਦੀ ਆ?
ਸੱਚ ਦਾ ਬੋਲ ਨਿਕਲਦੀ ਸਾਰੀ ਉਹ
ਹਾਂ ਬਸ ਤਕੜੀ ਸਰੋਂ ਦਸ ਕੁਇੰਟਲ ਨਿਕਲਦੀ ਆ।
ਡੇਢ ਕਿੱਲਾ ਮੇਰੇ ਕੋਲ ਹੋਈ ਵੀ ਸੀ।
ਤਕੜੀ ਸਰੋਂ, ਤਕੜੀ ਤਕੜੀ ਫੁੱਲ।
ਉਹ ਦਸ ਗਿਆਰਾਂ ਕੁਆਂਟਲ ਹੱਦ ਨਿਕਲਦੀ ਹੈ ਕਿੱਲੇ ਦੀ, ਜਿੱਦੀ ਮਰਜ਼ੀ ਤਕੜੀ ਹੋਵੇ ਸਰੋਂ।
ਤਕੜੀ ਹੋਵੇ।
ਉਹ ਬਾਈ ਇਹੀ ਤਾਂ ਖੇਤੀ ਦੇ ਮਨ ਫਿੱਕਾ ਪਾਉਂਦੇ ਸਾਡਾ।
ਬਾ ਠੀਕ ਆ, ਉਹ ਠੀਕ ਆ, ਬਾ ਠੀਕ ਆ, ਠੀਕ ਆ।
ਸਾਨੂੰ ਆਏ ਆ ਵੀ ਘੱਟ ਨਿਕਲਦੀ ਆ, ਅਸੀਂ ਅਸੀਂ ਆਪੇ ਨਹੀਂ ਸਰੋਂ ਦਾ ਨਾਮ ਲੈਣਾ।
ਵਾਰੀ ਦੀ ਬਾਰਾਂ ਕੁ ਕੁਇੰਟਲ ਸਰੋਂ ਹੋਈ ਦੀ ਬਾਰਾਂ ਕੁਇੰਟਲ ਸਰੋਂ ਹੋਈ ਸੀ ਸਾਰੀ ਡੇਢ ਕਿੱਲੇ ਚ।
ਆ ਫਿਰ ਤੁਸੀਂ ਨਾ ਲਓ, ਅੱਜ ਤਾਂ ਲਾਉਣੀ ਆ, ਸਾਡੀ ਨਿਕਲਦੀ ਆ। ਲੈ ਹੱਦ ਹੋ ਗਈ, ਬਾਰਾਂ ਕੁਇੰਟਲ ਲੈ।
ਜਿਹੜਾ ਮੁੱਦਾ ਉਹ ਰੱਖੋ ਤੁਸੀਂ, ਕਿਆ ਸਰੋਂ ਕਿੰਨੀ ਹੋਈ।
ਪਹਿਲਾਂ ਸਤਵੀਰ ਨੂੰ ਪੁੱਛ ਵੀ ਕਿੰਨੀ ਵੇਚੀ ਆ, ਗੱਗੇ ਨੂੰ ਪੁੱਛ ਲੈ ਇਹਨਾਂ ਨੂੰ ਕਿੰਨੀ ਦਿੱਤੀ ਆ।
ਪਹਿਲਾਂ ਐਂ ਦੱਸ ਵੀ ਮੁੱਦਾ ਕਿਆ ਤਾ। ਮੈਂ ਤਾਂ ਦੇਖੀ ਆ, ਮੈਂ ਤਾਂ ਪਤਾ ਵੀ ਕਿੰਨੀ ਆ। ਮੁੱਦਾ ਤੁਹਾਡਾ ਤਾਂ ਵੀ ਸਰੋਂ ਸਾਂਭਣੀ ਦਾ, ਉਹ ਉਹ ਮੁੱਦੇ ਵਾਪਸ ਆਓ।
ਸਾਂਭਣੀ ਦਾ ਯਾਰ। ਯਾਰ ਇਹ ਪਤਾ ਕਿਆ, ਕੰਮ ਤੇ ਟਲਦੇ ਵੀ ਧੁੱਪ ਲਵਾਉਣੀ ਪੈਣੀ, ਐਂ ਕਰਨਾ ਪੈਣਾ, ਕਣਕ ਨੂੰ ਐ ਉੱਥੇ ਮੰਡੀ ਸਿੱਟੇ ਆ। ਜੇ ਸਾਲਾ ਹੱਥ ਤੋੜ ਲੂੰਗੇ ਡੱਕਾ ਫਿਰ ਫਾਇਦਾ ਵੀ ਆ, ਤੇਲ ਵੀ ਕਰਦਾ।
ਉਹ ਵੀਹ ਕੁਇੰਟਲ ਨਿਕਲਦੀ ਹੁੰਦੀ।